ਜਿਹੜੇ ਜੰਮੇ ਆ, ਉਹ ਅੱਜ ਮੇਰੇ ਦੁਸ਼ਮਣ ਹੋ ਗਏ।
ਘਰ ਵੜਨ ਦੀ ਕੰਜਰੀਏ ਤੇ ਕੁੱਤੀਏ ਬੋਲਦੀ ਮਾਤਾ ਨੂੰ। ਦੋ ਚਾਰ ਵਾਰੀ ਮਾਤਾ ਨੂੰ ਮਾਰਿਆ ਵੀ, ਅਸੀਂ ਵੇਖ ਕੇ ਵੀ ਆਏ, ਅਸੀਂ ਜਾ ਕੇ ਕਹਿ ਕੇ ਵੀ ਆਏ ਵੀ ਏਦਾਂ ਨਾ ਕਰਿਆ ਕਰ, ਰੋਟੀ ਪਕਾ ਤੇ ਮਾਤਾ ਖਾਵੇ।
ਮਾਤਾ ਜੀ, ਜਿਹੜਾ ਬਜ਼ੁਰਗ ਬੱਚਿਆਂ ਦੇ ਨਾਂ ਜਾਇਦਾਦਾਂ ਕਰ ਦਿੰਦੇ ਆ, ਉਹ ਵੀ ਦੇ ਦੇ, ਏਦਾਂ ਕਰਨਾ ਚਾਹੀਦਾ?
ਬਿਲਕੁਲ ਨਹੀਂ, ਨਹੀਂ ਕਰਨਾ ਚਾਹੀਦਾ। ਮੈਂ ਕਰਕੇ ਭੁੱਲ ਗਈ ਆ, ਮੇਰੇ ਨਾਲ ਧੱਕਾ ਹੋਇਆ।
ਜਾਇਦਾਦ ਕਰਨ ਤੋਂ ਪਹਿਲਾਂ ਸਹੀ ਸੀ ਕੰਮ?
ਪਹਿਲੋਂ ਸਹੀ, ਪਹਿਲੋਂ ਮਾੜਾ ਮੋਟਾ ਚੱਲਦਾ ਸੀ।
ਤੁਹਾਡਾ ਇਹ ਕੀ
ਇਸ ਵਿਧਵਾ ਨਾਲ ਧੱਕਾ ਹੋ ਰਿਹਾ ਵਾ, ਇੱਕ ਵਿਧਵਾ ਮਾਤਾ ਨਾਲ ਧੱਕਾ ਹੋ ਰਿਹਾ, ਇਸ ਗੱਲ ਤੇ ਮੈਨੂੰ ਬਹੁਤ ਰੋਣ ਰਿਹਾ ਹੈ ਵੀ ਏਦਾਂ ਕਦੀ ਨਹੀਂ ਹੋਣੀ ਚਾਹੀਦੀ। ਅੱਜ ਇਹ ਨੂੰਹ ਕਰਦੀ, ਕੱਲ੍ਹ ਨੂੰ ਹੋਰ ਵੀ ਕੋਈ ਨੂੰਹ ਕਰ ਸਕਦੀ ਆ। ਮੈਂ ਪੂਰੀ ਇਹਦੇ ਨਾਲ ਸਹਿਮਤੀ ਨਾਲ ਮੈਂ ਆਵਾਜ਼ ਨੂੰ ਜ਼ਰੂਰ ਉਠਾਵਾਂਗੀ ਵੀ ਏਦਾਂ ਕਦੀ ਨਹੀਂ। ਸਿਰ ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਇੱਕ ਵੀ ਗੱਲ ਸੁਣੀ ਕਿ ਤੂੰ ਚੁੱਪ ਕਰਕੇ ਬਹਿ ਜਾ, ਮੈਂ ਤੇਰੀ ਗੱਲ ਕੋਈ ਨਹੀਂ ਸੁਣੀ, ਦਫਾ ਜਾ, ਏਦਾਂ ਮੈਨੂੰ ਬੋਲਿਆ।
ਚੱਲ ਆਪਾਂ ਘਰ ਵੜੀਏ, ਚਾਹ ਪਾਣੀ ਜੋ ਮਰਜ਼ੀ ਹੈ। ਨਹੀਂ ਜਾਣਾ, ਨਹੀਂ ਜਾਣਾ।
ਵੇਖ ਲਓ ਹੁਣ, ਵੇਖ ਲਓ। ਮੈਨੂੰ ਸੜਕ ਤੇ ਦੇਤੀ ਹੈ, ਸੜਕ 'ਚ ਬਾਹਰ।
ਨਹੀਂ, ਉਹ ਕੁੜੀਆਂ ਨੂੰ ਭਾਗ
ਤੁਹਾਨੂੰ ਪੁਲਿਸ ਕਹਿ ਰਹੀ ਹੈ ਕਿ ਅੰਦਰ ਬਿਠਾ ਦਿੰਦੇ ਆ।
ਮੈਨੂੰ ਮਾਰਦੀ ਕੁੱਟਦੀ ਆ।
ਨਹੀਂ, ਉਹ ਮੈਂ ਤਾਂ ਉਦਾਂ ਸੱਸ ਦੀ ਗੱਲ ਕੀਤੀ ਕਿ ਜੇ ਤੇਰੇ ਗਾੜੀ ਔਲਾਦ ਨਹੀਂ ਹੈ, ਗਾੜੀ ਔਲਾਦ ਨਹੀਂ ਹੈ।
ਨਹੀਂ, ਮੂਲ ਨਾ ਆਂਦੇ ਹੁੰਦੇ ਵਿਆਜ।
ਵਿਆਜ ਪੈਣਾ, ਵਿਆਜ ਥੋੜੀ ਪੈਣਾ ਵਾ।
ਮੱਛੀ ਲੱਗੇ, ਚੰਗੀ ਸੋਹਣੀ ਜ਼ਬਾਨ ਕੱਢਣ ਡਈ। ਸੋਹਣਾ ਬੋਲਣ ਡਈ ਆ, ਤੇਰੇ ਬੱਚਿਆਂ ਨੂੰ ਤਾਂ ਬੋਲੂ, ਤੈਨੂੰ ਗੁੱਸਾ ਚੜੂਗਾ ਨਾ।
ਅਸੀਂ ਤਾਂ ਤੈਨੂੰ ਘਰ ਬਹਾਉਂਦੇ ਆ।
ਤੇਰੇ ਬੱਚੇ
ਤੇਰਾ ਘਰ ਹੈ, ਜਿੱਦਾਂ ਮਰਜ਼ੀ ਬਹਿ।
ਮੈਨੂੰ ਮਾਰਦੀ, ਮੈਂ ਫਿਰ ਰਹਿਣ ਦਾ ਇਹਨੂੰ ਬਿਠਾ ਲੈਣਾ ਕਿਉਂ।
ਤੇਰਾ ਘਰ ਹੈ, ਆਪਣੇ ਘਰ ਬਹਿ, ਅਰਮਾਨ ਨਾਲ ਰੋਟੀ ਪਾਣੀ ਖਾ।
ਦੋ ਤਿੰਨ ਟਾਈਮ ਵੇਖਣਾ, ਮਗਰ ਭਾਈ ਤੁਸੀਂ ਰੋਕਣਾ ਨਹੀਂਗਾ।
ਗੁਰਦੀਪ ਕੌਰ ਹੈ ਜੀ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ ਜਿਹੜਾ ਮਾਤਾ ਨਾਲ ਹੋ ਰਿਹਾ, ਮਾਤਾ ਨਾਲ
ਹਾਂਜੀ, ਪੁਲਿਸ ਆਈ। ਹਾਂਜੀ, ਪੁਲਿਸ ਆਈ ਤੇ ਉਹ ਮਾਤਾ ਨਾਲ ਧੱਕਾ ਕਰਕੇ ਗਈ ਆ। ਸੀਮੈਂਟ ਔਰ ਰੇਤਾ ਸਾਰਾ ਕੁਛ ਧੱਕੇ ਨਾਲ ਅੰਦਰ ਕਰਕੇ ਗਈ ਆ, ਮੰਜੇ ਮੁੰਜੇ ਇੱਥੇ ਸੁੱਟ ਗਈ ਆ। ਮਾਤਾ ਦਾ ਘਰ ਆ, ਮਾਤਾ ਦਾ ਘਰ ਬਾਰ ਆ, ਉਹਨਾਂ ਦੇ ਘਰ ਵਾਲੇ ਨੇ ਬਣਾਇਆ ਵਾ।
ਦੂਜੇ ਮੁੰਡੇ ਨਾਲ ਰਹਿ ਪਏ, ਮਾਤਾ ਕਿਉਂ ਉੱਥੇ ਹੀ ਜਾਂਦੀ ਆ, ਰਹਿੰਦੀ ਆ?
ਮਾਤਾ ਦੇ ਘਰ ਵਾਲੇ ਨੇ ਖੁਦ ਘਰ ਬਣਾਇਆ ਵਾ, ਮਾਤਾ ਨੇ ਉੱਥੇ ਰਹਿਣਾ। ਖੂਨ ਪਸੀਨੇ ਦੀ ਕਮਾਈ ਮਾਤਾ ਦੇ ਘਰ ਵਾਲੇ।
ਤੇਰੇ ਨਾਲ ਇਹਨੂੰ ਮੈਂ ਨਾਲ ਗਲਤ ਗੱਲ ਨਹੀਂ ਕਰਨੀ।
ਤੂੰ ਆਣ ਕੇ ਬੜਾ ਮੁੱਛਾਂ ਚੁੱਕ ਕੇ ਆਣ ਕੇ ਤੇ ਡਹਿ ਪਿਆ। ਮੈਂ ਕਿਹਾ ਚੰਗੇ ਭਲੇ ਅਫਸਰ ਆ, ਤੂੰ ਕਿੱਦਾਂ ਗੱਲ ਕਰਦੀ ਪਈ?
ਇੱਕ ਮਿੰਟ ਖਲੋਓ। ਆਪਣੇ ਹੱਥ ਨਾਲ ਦਿੱਤੇ ਪੈਸੇ।
ਕਿੱਦਾਂ ਪੈਸੇ ਵੰਡਦੇ ਫਿਰਦੇ ਤੁਸੀਂ?
ਦੇ ਗਏ।
ਸਿੱਧਾ ਧੱਕਾ ਹੋਣ ਡਿਆ। ਤੁਸੀਂ ਪੈਸੇ ਦਿੱਤੇ ਸਾਨੂੰ?
ਜੀ, ਮੈਂ ਇੰਨੀ ਗੱਲ ਕਹੀ ਵੀ ਇਹ ਜਿਹੜਾ ਕੰਮ ਹੋ ਰਿਹਾ, ਇਹ ਗਲਤ ਹੋ ਰਿਹਾ, ਇਹ ਨਜਾਇਜ਼ ਆ। ਤੇ ਮੈਨੂੰ ਅੱਗੋਂ ਇਹ ਨਹੀਂ ਪਤਾ ਵੀ ਇਹ ਅਧਿਕਾਰੀ ਆ, ਕੌਣ ਆ। ਇੱਕ ਬੀਬੀ ਆ, ਕੁਛ ਨਹੀਂ ਵਰਦੀ ਪਾਈ, ਆਂਦੀ ਆ ਗਿਆ ਮੁੱਛਾਂ ਕੱਢ ਕੇ ਤੂੰ। ਮੇਰੀ ਇੰਨੀ ਉਮਰ ਆ, 78 ਸਾਲ ਦੀ ਏਜ ਆ, ਦੋ ਨੌਕਰੀਆਂ ਮੈਂ ਕੀਤੀਆਂ ਆਰਮੀ ਦੇ ਵਿੱਚ, ਔਰ ਮੈਨੂੰ ਇਹ ਐਡਾ ਮੇਰਾ ਅਪਮਾਨ ਕਰਕੇ ਗਈ ਆ ਇਹ।
ਨੂੰਹ ਕਿੱਥੇ ਚਲ ਜੇ ਵਿਚਾਰੀ, ਉਹਦੇ ਵੀ ਕੁੜੀਆਂ ਵਾ, ਜਾਂ ਤੇ ਉਹਨਾਂ ਨੂੰ ਕਿਤੇ ਜਗ੍ਹਾ ਲੈ ਕੇ ਦੇ ਦਿਓ ਹੋਰ।
ਅਸੀਂ ਜੀ ਦਿੱਤੀ ਆ।
ਜਗ੍ਹਾ ਦਿੱਤੀ ਉਹਨਾਂ ਨੂੰ?
ਦਿੱਤੀ ਆ ਤੇ ਕਮਰੇ ਪਾ ਕੇ ਤੇ ਕਿਰਾਏ ਤੇ ਦਿੱਤੇ ਆ ਉਹਨੇ।
ਉਹਨੇ ਕਿਰਾਏ ਤੇ ਚੜ੍ਹੇ ਆ?
ਹਾਂਜੀ, ਤੇ ਇੱਥੋਂ
ਸੱਸ ਸਾਡੀ ਕਹਿੰਦੀ ਆ ਕਿ ਮੇਰੇ ਘਰ ਵਾਲੇ ਦਾ ਉੱਥੇ ਮਤਲਬ ਇੱਟਾਂ ਨਹੀਂ ਗੀਆਂ, ਮੇਰੇ ਉਹਨਾਂ ਲਹੂ ਪਸੀਨਾ ਕਰਕੇ ਉਹਨੂੰ ਬਣਾਇਆ ਇੱਕ ਕਰਕੇ।
ਤੇ ਮੈਂ ਨਹੀਂ ਛੱਡ ਸਕਦੀ। ਅਸੀਂ ਬਥੇਰਾ ਕਹਿੰਦੇ ਕਿ ਸਾਡੇ ਵੱਲ ਆ ਜਾਓ, ਤੁਸੀਂ ਛੱਡ ਦਿਓ, ਤੇ ਉੱਥੇ ਜਾ ਕੇ ਰੋਂਦੀ ਰਹਿੰਦੀ ਕਿ ਨਹੀਂ, ਮੈਂ ਉੱਥੇ ਹੀ ਮੈਂ ਰਹਿਣਾ, ਉਹ ਮੇਰੇ ਘਰ ਵਾਲੇ ਦੀ ਮਤਲਬ ਮਕਾਨ ਬਣਾ ਦੇ ਕੇ ਗਏ ਆ ਤੇ ਮੈਂ ਉੱਥੇ ਹੀ ਰਹਿਣਾ ਵਾ, ਉੱਥੇ ਮੈਂ ਮਰਨਾ, ਉੱਥੇ ਹੀ।
ਕੀ ਕੌਂਸਲਰ ਰਹੇ ਜੇ, ਮੋਹਤਬਰ ਜੇ ਪਿੰਡ ਦੇ, ਕੀ ਗੱਲ ਇੱਕ ਆਹ ਝਗੜਾ ਨਹੀਂ ਨਿਪਟਾ ਸਕੇ?
ਸਰ, ਇਹ ਕਈ ਵਾਰੀ ਦੋ ਵਾਰ ਪੰਚਾਇਤਾਂ ਗਈਆਂ ਇਹਨਾਂ ਦੇ ਘਰ। ਇਹ ਜਿਹੜੀ ਬੀਬੀ ਰਾਜਵਿੰਦਰ ਕੌਰ ਆ, ਇਹ ਪੰਚਾਇਤ ਨਾਲ ਗੱਲ ਹੀ ਨਹੀਂ ਕਰਦੀ, ਇਹ ਸਗੋਂ ਪੰਚਾਇਤ ਨੂੰ ਵੀ ਬੁਰਾ ਭਲਾ ਬੋਲਦੀ ਆ। ਤੇ ਹਾਂ, ਮਾਤਾ ਦੀ ਨੂੰਹ।
ਜਿਹੜੀ ਮਾਤਾ ਦੀ ਨੂੰਹ ਆ?
ਤੇ ਆ 10 ਕੁ ਦਿਨ ਪਹਿਲਾਂ ਇਕੱਠੇ ਹੋਏ ਇਹਨਾਂ ਦੇ ਘਰ, ਤੇ ਇਹਨੂੰ ਜਦੋਂ ਮੈਂ ਬੁਲਾਇਆ ਤਾਂ ਸਗੋਂ ਮੈਨੂੰ ਵੀ ਉਲਟਾ ਬੋਲਿਆ, ਕਹਿੰਦੀ ਮੇਰੀ ਕੋਰਟ 'ਚ ਕੇਸ ਚੱਲਦਾ, ਜਾ ਕੇ ਕੋਰਟ 'ਚ ਗੱਲ ਕਰੋ, ਮੈਂ ਨਹੀਂ ਤੁਹਾਡੇ ਨਾਲ ਕੋਈ ਵੀ ਗੱਲ ਕਰਨੀ।
ਉਹ ਪੁਲਿਸ ਵੀ ਆਈ ਆ, ਪੁਲਿਸ ਨੇ ਆ ਕੇ ਜਿਹੜੇ ਮੋਹਤਬਰ ਬੰਦੇ ਇੱਥੇ ਕੋਈ ਹੈ ਨਹੀਂ, ਇੱਕ ਦੋ ਮੈਂ ਹੀ ਸੀਗਾ ਇਕੱਲਾ, ਤੇ ਇਸ ਕਰਕੇ ਉਹਨਾਂ ਨੇ ਬੀਬੀਆਂ ਸੀ, ਉਹਨਾਂ ਨੂੰ ਦਬਕੇ ਦੁਬਕੇ ਮਾਰ ਕੇ ਭਜਾ ਭਜੂ ਦਿੱਤਾ, ਕੁਰਸੀ ਕਰਸੀ।
ਕੁਦਰਤ ਦੇ ਰੰਗ ਜਿਹੜੇ ਬੜੇ ਅਜੀਬ ਨੇ। ਸੁੱਖਾਂ ਸੁੱਖ ਸੁੱਖ ਕੇ ਪੁੱਤ ਮੰਗੇ ਜਾਂਦੇ ਨੇ। ਫਿਰ ਉਸ ਤੋਂ ਬਾਅਦ ਜਦੋਂ ਸਮਾਂ ਚੇਂਜ ਹੁੰਦਾ ਏ, ਪੁੱਤ ਵੱਡੇ ਹੁੰਦੇ ਨੇ, ਵਿਆਹ ਹੁੰਦੇ ਆ, ਪੋਤੇ ਪੋਤੀਆਂ ਹੁੰਦੇ ਆ, ਚਾਅ ਹੁੰਦਾ। ਪਰ ਜਦੋਂ ਦੁਨੀਆ ਦੇ ਰੰਗ ਸਾਹਮਣੇ ਆਉਂਦੇ ਆ, ਜਦੋਂ ਆਪਣੇ ਰੰਗ ਬਦਲਦੇ ਆ, ਤਾਂ ਬੰਦਾ ਜਿੰਦੇ ਜੀ ਮਰ ਜਾਂਦਾ ਏ। ਮੈਂ ਰਈਆ ਤੋਂ ਬਾਬਾ ਬਕਾਲੇ ਨੂੰ ਜਾ ਰਿਹਾ ਸੀ ਨਿੱਕੇ ਰਈਏ ਦੀ, ਤੇ ਮੈਂ ਇੱਥੇ ਭੀੜ ਲੱਗੀ ਵੇਖੀ ਤੇ ਮੈਂ ਪੁੱਛਿਆ ਕੀ ਹੋ ਰਿਹਾ, ਤੇ ਇਹ ਮਾਤਾ ਜੀ ਮੇਰੇ ਮਗਰ ਬੈਠੇ ਨੇ, ਇਹ ਰੋ ਰਹੇ ਸੀ ਉੱਚੀ ਉੱਚੀ। ਲਾਗੇ ਛਾਗੇ ਮੈਂ ਵੇਖਿਆ ਕਿ ਗੱਲ ਕੀ ਹੋਈ ਏ, ਤਾਂ ਜਿਹੜੀ ਗੱਲ ਸਾਹਮਣੇ ਆਉਂਦੀ ਏ ਉਹ ਬੜੀ ਹੈਰਾਨ ਕਰਦੀ ਏ। ਜਿਹੜੇ ਵੀ ਇਲਜ਼ਾਮ ਲੋਕਾਂ ਨੇ ਦੱਸਿਆ ਜਾਂ ਮਾਤਾ ਜੀ ਵੀ ਲਗਾ ਰਹੇ ਨੇ ਕਿ ਮੇਰੇ ਨਾਲ ਗਾਲ ਮੰਦਾ ਕੀਤਾ ਜਾਂਦਾ, ਗਲਤ ਬੋਲਿਆ ਜਾਂਦਾ। ਅੱਜ ਪੁਲਿਸ ਦਾ ਜਿਹੜਾ ਇੱਥੇ ਵੱਡਾ ਰੋਲ ਸਾਹਮਣੇ ਆ ਰਿਹਾ ਹੈ, ਸਥਾਨਕ ਪੁਲਿਸ ਨੇ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਵਿਖਾਉਣ ਨੂੰ, ਉਹ ਰੇਹੜੀ ਆ, ਵੀਡੀਓ ਵੀ ਤੁਹਾਨੂੰ ਵਿਖਾਉਣਾ ਵਾ। ਉਹ ਰੇਹੜੀ ਦੇ ਨਾਲ ਲਾਗੇ ਖਲੋ ਕੇ ਉਹਨਾਂ ਦੇ ਘਰ ਜਿਹੜਾ ਕੋਰਟ ਕੇਸ ਚੱਲਦਾ ਹੈ, ਉੱਥੇ ਜਿਹੜਾ ਸਮਾਨ ਰਖਾਇਆ ਹੈ। ਮੌਕੇ ਤੇ ਮਾਮਲਾ ਤੁਹਾਨੂੰ ਦੱਸਦੇ ਆ, ਪਰ ਤੁਸੀਂ ਆਪਣੀ ਰਾਏ ਜ਼ਰੂਰ ਦੇਣਾ, ਕੌਣ ਸਹੀ ਹੈ, ਕੌਣ ਗਲਤ ਹੈ। ਮਾਤਾ ਜੀ ਦਾ ਕੀ ਕਹਿਣਾ ਹੈ, ਲਾਗੇ ਵਾਲਿਆਂ ਦਾ ਕੀ ਕਹਿਣਾ ਹੈ, ਮੋਹਤਬਰਾਂ ਦਾ ਕੀ ਕਹਿਣਾ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਝਗੜਾ ਹੁੰਦਾ ਉਹ ਵੀ ਜ਼ਿੰਮੇਵਾਰੀ ਹੁੰਦੀ ਹੈ ਮੋਹਤਬਰਾਂ ਦਾ, ਉਹ ਝਗੜਾ ਨਿਬੇੜਨ ਦੀ। ਇਹ ਕੀ ਹੈ ਸਾਰਾ ਮਾਮਲਾ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਂ ਤੁਹਾਡਾ?
ਹਾਂ, ਪਿਆਰ।
ਇਹ ਕੀ ਗੱਲ ਹੋਈ ਆ ਜਿਹੜਾ ਅੱਜ ਮਹੱਲਾ ਸਾਰਾ ਤੁਹਾਡਾ ਤੁਹਾਡੇ ਨਾਲ ਇਕੱਠਾ ਹੋਇਆ ਫਿਰਦਾ ਵਾ, ਜਿਹੜਾ ਸੁਣਾਈ ਦੇ ਰਿਹਾ ਵਾ ਕਿ ਰੱਟਾ ਵਾ ਕੋਈ ਜਗ੍ਹਾ ਦਾ, ਉਹ ਜਗ੍ਹਾ ਕਿਹਦੀ ਆ?
ਜਗ੍ਹਾ ਮੇਰੀ ਆ।
ਕਿਹਦੇ ਨਾਮ ਤੇ ਆ?
ਪਿਆਰ ਕੌਰ ਦੇ ਨਾਮ।
ਤੁਹਾਡੇ ਨਾਮ ਤੇ ਆ?
ਹਾਂਜੀ।
ਤੇ ਫਿਰ ਤੁਹਾਡੀ ਨੂੰਹ ਰਹਿ ਰਹੀ ਆ ਉਹ 'ਚ, ਤੁਹਾਨੂੰ ਪੁਲਿਸ ਵੀ ਕਹਿ ਰਹੀ ਅੰਦਰ ਬਹਾ ਦਿੰਦੇ, ਦਿੱਕਤ ਕੀ ਆ?
ਦਿੱਕਤ ਜਦੋਂ ਮੈਨੂੰ ਮਾਰਦੀ ਕੁੱਟਦੀ ਆ, ਮੈਨੂੰ ਬਾਹਰ ਕੱਢ ਦਿੰਦੀ ਮੇਰੇ ਤਾਲਾ ਮਾਰ ਕੇ।
ਜਦ ਉਹਨਾਂ ਕੋਲ ਕੋਈ ਜਗ੍ਹਾ ਹੀ ਨਹੀਂ ਹੋਊਗੀ ਹੋਰ, ਉਹ ਕਿੱਥੇ?
ਉਹਨਾਂ ਨੂੰ ਮੈਂ ਜਗ੍ਹਾ ਲੈ ਕੇ ਦਿੱਤੀ ਆ, ਉਹਨੇ ਜਗ੍ਹਾ ਮੈਂ 7.5 ਮਰਲੇ ਆਪ ਕਿਰਾਏ ਤੇ ਚਾੜ੍ਹੇ ਉਹਨੇ ਕਮਰੇ ਪਾ ਕੇ।
ਤੇ ਜਗ੍ਹਾ ਤੁਸੀਂ ਲੈ ਵੀ ਦਿੱਤੀ ਆ?
ਲੈ ਵੀ ਦਿੱਤੀ ਆ।
ਸੁੱਖ ਸ਼ਾਂਤੀ ਲਈ?
ਹਾਂ, ਸੁੱਖ ਸ਼ਾਂਤੀ ਨਾਲ ਮੈਂ ਦਿੱਤੀ ਆ।
ਪਰ ਸ਼ਾਂਤੀ ਫਿਰ ਨਹੀਂ ਹੈਗੀ।
ਹਾਂਜੀ।
ਕੇ ਗੱਲ ਕਰ, ਜੋ ਕੁਛ ਹੋਇਆ ਵਾ।
ਹਾਂਜੀ, ਬੋਲੋ ਮਾਤਾ ਜੀ, ਰੋਣ ਦੀ ਲੋੜ ਨਹੀਂ ਆ। ਤੇ ਅੱਜ ਜਿਹੜੇ ਪੁਲਿਸ ਆਈ ਆ, ਕਿਉਂ ਆਈ ਆ, ਕੀ ਗੱਲ ਹੋਈ, ਅੱਜ ਝਗੜਾ ਹੋਇਆ ਕਿ ਕੀ ਹੋਇਆ?
ਕੋਈ ਝਗੜਾ ਨਹੀਂ ਹੋਇਆ।
ਤੇ ਕਿਉਂ ਆਈ ਅੱਜ ਪੁਲਿਸ?
ਇਹਨੇ ਬੁਲਾਈ ਆ।
ਕਿਉਂ?
ਸੀਮੈਂਟ, ਬਜਰੀ ਤੇ ਸੁੱਟ ਕੇ ਗਏ ਆ। ਲਾਗੇ ਖਲੋ ਕੇ ਤੇ ਫੇਰ ਸਭ ਕੁਝ ਅੰਦਰ ਅੰਦਰ ਸੁੱਟ ਕੇ ਗਏ।
ਤੇ ਤੁਹਾਡਾ ਕੋਰਟ ਕੇਸ ਵਗੈਰਾ ਚੱਲ ਰਿਹਾ ਕੋਈ?
ਹਾਂਜੀ, ਚੱਲ ਰਿਹਾ। ਹਾਂਜੀ, ਮੇਰੇ ਨਾਲ ਬਹੁਤ ਧੱਕਾ ਉਹਨੇ, ਸਾਰੇ ਮਹੱਲੇ ਨੂੰ ਪੁੱਛ ਲਓ, ਸਾਰੇ ਮਹੱਲੇ ਨੂੰ, ਆਂਢ ਗੁਆਂਢ ਨੂੰ ਪੁੱਛ ਲਓ।
ਕੀ ਗੱਲ ਕੀ ਹੈ?
ਧੱਕਾ, ਧੱਕਾ ਮੇਰੇ ਨਾਲ ਹੋ ਰਿਹਾ।
ਮੇਰੀ ਗੱਲ ਸੁਣੋ, ਜਦੋਂ ਤੁਹਾਨੂੰ ਪੁਲਿਸ ਕਹਿ ਰਹੀ ਹੈ ਕਿ ਅੰਦਰ ਹੀ ਬਹਾ ਦਿੰਨੇ ਆ ਸਮਾਨ ਦੀ, ਤਾਂ ਤੁਸੀਂ ਗੱਲ ਕਹਿਤੀ ਕਿ ਚਲੋ ਸਮਾਨ ਲਾਗੇ ਖਲੋ ਕੇ ਕੇਸ ਚੱਲਦੇ ਹੋਣ ਦੇ ਬਾਵਜੂਦ ਰਖਾ ਕੇ ਗਏ ਆ, ਪਰ ਜਦੋਂ ਤੁਸੀਂ ਅੰਦਰ ਕਿਉਂ ਨਹੀਂ ਬੈਠੇ ਜਦ ਤੁਹਾਨੂੰ ਕਹਿੰਦੇ ਅੰਦਰ ਬਿਠਾ ਦਿੰਨੇ ਆ?
ਮੇਰੀ ਜਾਨ ਨੂੰ ਖਤਰਾ, ਮੈਨੂੰ ਮਾਰਦੀ ਕੁੱਟਦੀ ਆ।
ਅੱਗੇ ਰਹਿ ਰਹੇ ਜੇ, ਮਹੱਲੇ ਵਾਸੀ ਇਹਨਾਂ ਦੇ ਹੱਕ ਚ ਆਏ ਜੇ, ਇਹ ਜਿਹੜੀ ਅਸਲ ਦੇ ਵਿੱਚ ਸੱਚਾਈ ਹੈ, ਕੀ ਆ?
ਹਾਂਜੀ ਪੁੱਤ, ਮੈਂ ਸੱਚਾਈ ਬੋਲੂੰਗੀ, ਮੈਂ ਝੂਠ ਨਹੀਂ ਮਾਰਦੀ। ਸੱਚਾਈ ਇਹਨਾਂ ਦੀ ਇਹ ਹੈ ਕਿ ਮਾਤਾ ਨੇ ਉਧਰ 10 ਮਰਲੇ ਜਗ੍ਹਾ ਦਿੱਤੀ ਰੋਡ ਦੇ ਉੱਤੇ ਆ ਪਿੱਛੇ ਲਈ ਆ। ਇੱਧਰ ਮਾਤਾ ਦਾ ਥਾਂ ਵਾ, ਸਾਨੂੰ ਪਤਾ ਵਾ, ਅਸੀਂ ਬੜੇ ਚਿਰ ਦੇ ਸਾਡਾ ਦੇ ਨਾਲ ਪਿਆਰ ਵਾ, ਸਾਡੇ ਆਪਣੇ ਆ। ਇਹਨਾਂ ਨੂੰ 10 ਮਰਲੇ ਤੋਂ ਜਗ੍ਹਾ ਦਿੱਤੀ ਵੰਡ ਕੇ, ਉਧਰ ਨਹੀਂ ਜਾ ਰਹੀ, ਇੱਥੇ ਮਾਤਾ ਦਾ ਥਾਂ ਇਹ ਨਾ ਵਾ ਕਬਜ਼ਾ, ਇੱਥੇ ਉਲਟਾ ਕਬਜ਼ਾ ਕੇ ਬੈਠੀ। ਕਹਿੰਦੀ ਮੈਂ ਇੱਥੇ ਰਹਿਣਾ, ਨਾ ਇਹਨੂੰ ਘਰ ਵੜਨ ਦੀ, ਕੰਜਰੀਏ ਤੇ ਕੁੱਤੀਏ ਬੋਲਦੀ ਮਾਤਾ ਨੂੰ। ਦੋ ਚਾਰ ਵਾਰੀ ਮਾਤਾ ਨੂੰ ਮਾਰਿਆ ਵੀ, ਅਸੀਂ ਵੇਖ ਕੇ ਵੀ ਆਏ, ਅਸੀਂ ਜਾ ਕੇ ਕਹਿ ਕੇ ਵੀ ਆਏ ਵੀ ਏਦਾਂ ਨਾ ਕਰਿਆ ਕਰ, ਰੋਟੀ ਪਕਾ ਤੇ ਮਾਤਾ ਖਾਵੇ। ਪਰ ਕਹਿੰਦੀ ਮੈਨੂੰ ਇੰਨੀ ਗੱਲ ਨਾ ਕਿਹਾ, ਮੈਂ ਝੁਕਣਾ ਨਹੀਂ ਮਾਤਾ ਦੇ ਗਾੜੀ, ਮੈਂ ਇਹਨੂੰ ਘਰੋਂ ਬਾਹਰ ਕਰਨਾ, ਮੈਂ ਇੱਥੇ ਰਹਿਣ ਨਹੀਂ ਦੇਣਾ। ਹੁਣ ਇਹਨੇ ਜਾ ਕੇ ਤੇ ਫਿਰ ਥੋੜੇ ਦਿਨ ਹੋ ਗਏ ਛੱਡ ਦੇ ਤੇ ਕੇਸ ਤੇ ਦੋਵਾਂ ਤੇ ਪਰਚਾ, ਤੇਰਾ ਰੇਤ ਤੇ ਕਾ ਭੈਣੇ ਕਾ। ਕਹਿੰਦੀ ਮੈਨੂੰ ਇਹਨੇ ਮਾਰਿਆ, ਸਾਡਾ ਝੂਠਾ ਨਾਂ ਲਾਤਾ। ਪੁਲਿਸ ਵਾਲੇ ਆ ਗਏ ਉੱਥੋਂ, ਸਾਡੀ ਬੇਇੱਜ਼ਤੀ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ ਪੁੱਤ, ਸਾਡੀ ਬਹੁਤ ਬੇਇੱਜ਼ਤੀ ਕੀਤੀ। ਕਹਿੰਦਾ ਨਹੀਂ ਤੁਸੀਂ ਝੂਠ ਮਾਰੇ, ਤੁਸੀਂ ਉਹਨੂੰ ਕੁੱਟਿਆ। ਅਸੀਂ ਆਖਿਆ ਚਲੋ ਠੀਕ, ਅਸੀਂ ਮੰਨ ਗਏ। ਅੱਜ ਫੇਰ ਆਏ, ਅੱਜ ਅਸੀਂ ਇੱਥੇ ਬੈਠੇ ਤਿੰਨ ਚਾਰ, ਸਾਡੇ ਮੰਜੇ ਡੰਡੇ ਚੁੱਕ ਚੁੱਕ ਮੰਜੇ ਮਾਰ। ਜਿਹੜੀ ਭੈਣ ਪੁਲਿਸ ਵਾਲੀ ਅਫਸਰ ਸੀ, ਮੈਨੂੰ ਕਿਹਾ, ਮੈਂ ਕਿਹਾ ਧੀਏ ਮੇਰੀ ਗੱਲ ਸੁਣ ਲੈ, ਤੂੰ ਮੇਰੀ ਧੀ ਆ। ਮੈਂ ਕਿਹਾ ਬਿਲਕੁਲ ਮਰਨ ਧੱਕਾ ਹੋ ਰਿਹਾ ਵਾ, ਬੜਾ ਧੱਕਾ ਹੋ ਰਿਹਾ। ਮੈਨੂੰ ਵੀ ਰੋਣਾ ਆ ਗਿਆ ਵੀ ਅੱਜ ਇਸ ਵਿਧਵਾ ਨਾਲ ਧੱਕਾ ਹੋ ਰਿਹਾ ਵਾ, ਇੱਕ ਵਿਧਵਾ ਮਾਤਾ ਨਾਲ ਧੱਕਾ ਹੋ ਰਿਹਾ। ਇਸ ਗੱਲ ਤੇ ਮੈਨੂੰ ਬਹੁਤ ਰੋਣ ਆਇਆ ਸੀ ਵੀ ਏਦਾਂ ਕਦੀ ਨਹੀਂ ਹੋਣੀ ਚਾਹੀਦੀ। ਅੱਜ ਇਹ ਨੌ ਕਰਦੀ, ਕੱਲ੍ਹ ਨੂੰ ਹੋਰ ਵੀ ਕੋਈ ਨੌ ਕਰ ਸਕਦੀ ਆ। ਮੈਂ ਪੂਰੀ ਇਹਦੇ ਨਾਲ ਸਹਿਮਤੀ ਨਾਲ ਮੈਂ ਆਵਾਜ਼ ਨੂੰ ਜ਼ਰੂਰ ਉਠਾਵਾਂਗੀ ਵੀ ਏਦਾਂ ਕਦੀ ਨਹੀਂ। ਸਿਰ ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਇੱਕ ਵੀ ਗੱਲ ਸੁਣੀ। ਕਹਿੰਦੀ ਤੂੰ ਚੁੱਪ ਕਰਕੇ ਬਹਿ ਜਾ, ਮੈਂ ਤੇਰੀ ਗੱਲ ਕੋਈ ਨਹੀਂ ਸੁਣੀ, ਦਫਾ ਜਾ, ਏਦਾਂ ਮੈਨੂੰ ਬੋਲਿਆ, ਬੜਾ ਮਾੜਾ ਚੰਗਾ ਸਾਨੂੰ ਸਾਰਿਆਂ ਨੇ ਬੋਲਿਆ, ਸਾਰੇ ਡੰਡੇ ਸੋਟੇ ਨਾਲ ਚਲਾਏ ਸਾਡੇ ਵਾਸਤੇ।
ਗੱਲ ਕਰ ਲਈ ਆਪਾਂ, ਜਿਹੜੀ ਪੁਲਿਸ ਕੇਸ ਚੱਲਦਾ ਹੋਣ ਦੇ ਬਾਵਜੂਦ ਲਾਗੇ ਖਲੋ ਕੇ ਇਹਨਾਂ ਦਾ ਸਮਾਨ ਅੰਦਰ ਰਖਾ ਕੇ ਗਈ ਆ। ਮਾਤਾ ਦਾ ਕਹਿਣਾ ਵਾ ਕਿ ਉਹਨਾਂ ਨੇ ਮੇਰੀ ਜਗ੍ਹਾ ਉਹਨਾਂ ਦੀ ਮੈਂ ਅੱਡ ਦੇਤੀ, ਉਹ ਕਿਰਾਏ ਤੇ ਚਾੜੀ ਆ ਤੇ ਮੇਰੀ ਜਗ੍ਹਾ ਤੇ ਆਪ ਹੀ ਮਿਸਤਰੀ ਲਾ ਲਏ ਆ, ਮੈਨੂੰ ਇਨਸਾਫ ਦੇਣ ਦੀ ਥਾਂ ਜਿਹੜਾ, ਕੀ ਲੱਗਦਾ ਤੁਹਾਨੂੰ ਇਹ ਸੱਚਾਈ ਆ?
ਹਾਂਜੀ, ਸੱਚਾਈ ਨਹੀਂ, ਧੱਕਾ ਕੀਤਾ ਮਾਤਾ ਨੇ ਵੀ। ਪਰ ਮਾਤਾ ਦੇ ਪੁਲਿਸ ਵਾਲੇ ਕੋਲ ਖਲੋ ਕੇ ਕਹਿੰਦਾ ਚਲੋ ਚੁੱਕੋ ਸਮਾਨ ਤੁਸੀਂ ਆਪਣਾ ਭੈਣ ਕੰਮ ਚਲਾਓ, ਇਹ ਵੀ ਧੱਕਾ ਕੀਤਾ। ਇਹ ਨਹੀਂ ਕਦੀ ਹੋਣਾ ਚਾਹੀਦਾ ਵੀ ਇਹ ਮਾਤਾ ਦਾ ਸਾਥ ਦੇ ਸੱਚ ਤੇ ਮਾਤਾ ਦੇ ਕੋਲ ਨਾ ਤੇ ਜਗ੍ਹਾ ਮਾਤਾ ਦੇ ਆ, ਮਾਲਕੀ ਮਾਤਾ ਕੋਲ, ਉਹਦੇ ਕੋਲ ਕੀ ਅਥਾਰਟੀ ਹੈਗੀ ਆ? ਇਹ ਸਬੂਤ ਕੋਈ ਹੈਗਾ ਇਹਨਾਂ ਕੋਲ? ਪੁਲਿਸ ਵਾਲਿਆਂ ਕੋਲ ਸਬੂਤ ਹੈਗਾ ਕਿ ਜਗ੍ਹਾ ਦੇ ਨਾਂ ਹੈਗੀ? ਪੁਲਿਸ ਵਾਲੇ ਸੱਚਾਈ ਨਹੀਂ ਦਿੰਦੇ ਨੇ। ਪੁਲਿਸ ਵਾਲੇ ਗੱਲ ਹੀ ਇਹਦੀ ਕਰਦੇ, ਕਹਿੰਦੀ ਮੈਂ ਪੁਲਿਸ ਖਰੀਦੀ ਆ, ਪੁਲਿਸ ਮੇਰੀ ਤੁਹਾਨੂੰ ਉਹਨਾਂ ਨੇ ਤੁਹਾਡੀ ਪਰਸੋਂ ਸਾਨੂੰ ਕਿਹਾ, ਕੱਲ੍ਹ ਵੀ ਕਿਹਾ ਪੁਲਿਸ ਵਾਲੇ ਸਾਹਮਣੇ, ਕਹਿੰਦੀ ਤੁਹਾਡੀ ਪੁਲਿਸ ਨੇ ਬੇਇੱਜ਼ਤੀ ਕੀਤੀ ਚੌਂਕੀ ਜਾ ਕੇ। ਇਹ ਕਿਹਾ ਕੋਈ ਗੱਲ ਨਹੀਂ, ਸਾਡੇ ਪੁੱਤਾਂ ਧੀਆਂ ਵਾਲੀ ਕੋਈ ਗੱਲ ਨੀ, ਸਾਨੂੰ ਮਾੜਾ ਕਹਿ ਲਿਆ ਜੀ।
ਇੰਨਾ ਮੈਂ ਕਹਾਂ।
ਕੀ ਮੰਗ ਕੀ ਕਰਦੇ ਜੀ ਮਾਤਾ ਲਈ?
ਸਾਡੀ ਮੰਗ ਇਹੋ ਹੀ ਆ ਵੀ ਇਹਨੂੰ, ਸਾਡੀ ਇਹ ਵੱਡੀ ਵਡੇਰੀ ਆ, ਇਹਨੂੰ ਇਨਸਾਫ ਦੇਵੇ, ਇਹਦਾ ਘਰ ਖਾਲੀ ਕੀਤਾ ਜਾਵੇ, ਇਹਨੂੰ ਇਹਦਾ ਘਰ ਮਿਲੇ।
ਮਹੱਲੇ ਵਾਲੇ ਇਕੱਠੇ ਹੋਏ ਜੇ, ਕੀ ਅਸਲ 'ਚ ਸੱਚਾਈ ਕੀ ਆ?
ਸੱਚਾਈ ਇਹ ਜੋ ਵੀ ਇਹਨਾਂ ਸੀਮੈਂਟ ਤੇ ਰੇਤਾ ਸਟਾਈ ਸੀ ਹਾਂਜੀ, ਤੇ ਉਹ ਧੱਕੇ ਨਾਲ ਪੁਲਿਸ ਆਈ ਆ, ਦੋ ਗੱਡੀਆਂ ਆਈਆਂ, ਨਾਲ ਲੇਡੀ ਪੁਲਿਸ ਲਿਆਂਦੀ ਉਹਨਾਂ ਨੇ, ਤੇ ਉਹਨੇ ਲਿਆ ਕੇ ਮਾਤਾ ਨੂੰ ਵੀ ਧੱਕੇ ਮਾਰੇ, ਸਾਨੂੰ ਵੀ ਧੱਕੇ ਮਾਰੇ, ਸਾਡੀਆਂ ਕੁਰਸੀਆਂ ਪਈਆਂ ਉਹਨਾਂ ਚਲਾ ਚਲਾ ਮਾਰੀਆਂ।
ਮਾਤਾ ਦੇ ਘਰ 'ਚ।
ਉਹ ਆਂਹਦੇ ਨਹੀਂ ਤੇ ਜੇ ਤੁਸੀਂ ਨਹੀਂ ਜਾਣਾ ਤੇ ਤੁਹਾਨੂੰ ਵੀ ਨਾਲ ਬਹਾਲ ਕੇ ਤੇ ਲੈ ਜਾਣਾ ਸੀ।
ਤੁਹਾਡਾ?
ਰਾਜਿੰਦਰ ਕੌਰ।
ਇਹ ਕੀ ਲੱਗਦੇ ਤੁਸੀਂ ਮਾਤਾ ਦੇ?
ਮੈਂ ਨੂੰਹ ਇਹਨਾਂ ਦੀ।
ਅੱਛਾ, ਮਾਤਾ ਜੀ ਦੇ ਦੋ ਬੇਟੇ?
ਤਿੰਨ ਜੇ।
ਠੀਕ ਹੈ ਜੀ, ਦੋ ਬੇਟੇ ਇੱਥੇ ਰਹਿੰਦੇ ਆ?
ਹਾਂਜੀ।
ਤੇ ਤੀਸਰਾ ਜੀ?
ਇੱਕ ਅੰਮ੍ਰਿਤਸਰ ਰਹਿੰਦਾ ਜੇ ਛੇਹਰਟੇ।
ਠੀਕ ਹੈ ਜੀ, ਤੇ ਤੁਸੀਂ ਕਿਉਂ ਨਹੀਂ ਸਾਂਭ ਲੈਂਦੇ ਮਾਤਾ ਨੂੰ?
ਮਾਤਾ ਨੂੰ ਸਾਂਭਦੇ ਆ, ਮਾਤਾ ਕਹਿੰਦੀ ਵੀ ਨਹੀਂ, ਮੈਂ ਉੱਥੇ ਮੈਨੂੰ ਸਕੂਨ ਮਿਲਦਾ ਜਾ ਕੇ, ਮਤਲਬ ਮੇਰਾ ਘਰ ਆ ਤੇ ਮੇਰੇ ਘਰ ਵਾਲਾ ਬਣਾ ਕੇ ਗਿਆ ਵਾ ਤੇ ਮੈਂ ਉੱਥੇ ਮਤਲਬ ਰਹਿਣਾ ਆ।
ਠੀਕ ਹੈ ਜੀ, ਮਾਤਾ ਦੇ ਘਰ ਵਾਲੇ ਹੁਣ ਨਹੀਂ ਹੈਗੇ ਕਿ?
ਨਹੀਂ ਜੀ, ਡੈਥ ਹੋ ਗਈ ਉਹਨਾਂ ਦੀ 2017 ਦੀ।
ਠੀਕ ਹੈ ਜੀ, ਹਕੀਕਤ ਕੀ ਅੱਜ ਜਦੋਂ ਪੁਲਿਸ ਆਈ ਆ, ਠੀਕ ਹੈ ਜੀ, ਤੁਹਾਡਾ ਜਗ੍ਹਾ ਦਾ ਕੇਸ ਚੱਲ ਰਿਹਾ?
ਹਾਂਜੀ ਸਰ, ਚੱਲ ਰਿਹਾ ਜੀ।
ਠੀਕ ਹੈ ਜੀ, ਤੇ ਉਹ ਪੁਲਿਸ ਅੱਜ ਸਮਾਨ ਅੰਦਰ ਕਰਾ ਕੇ ਗਈ, ਤੁਸੀਂ ਰੋਕ ਰਹੇ ਸੀ?
ਹਾਂਜੀ, ਪੁਲਿਸ ਨੂੰ ਰੋਕਦੇ, ਪੁਲਿਸ ਕਹਿੰਦੀ ਕਿ ਨਹੀਂ, ਸਾਰੇ ਇੱਥੇ ਬੀਬੀਆਂ ਬੈਠੀਆਂ, ਸਾਰਿਆਂ ਨੂੰ ਡੰਡੇ ਮਾਰਦੀਆਂ ਕਿ ਤੁਸੀਂ ਸਾਰੇ ਕੁਰਸੀਆਂ ਸਭ ਕੁਝ ਸੁੱਟਤਾ ਉਹਨਾਂ ਨੇ ਕਿ ਤੁਸੀਂ ਕੋਈ ਨੇ ਰੌਲਾ ਗੋਲਾ ਨਹੀਂ ਪਾਉਣਾ ਵੀ, ਤੇ ਸਮਾਨ ਲਾ ਕੇ ਖਿਲਾਰ ਕੇ ਅੰਦਰ ਸੁੱਟ ਕੇ ਗਏ ਉਹ। ਓਨਾ ਚਿਰ ਸਮਾਨ ਜਦੋਂ ਸੁੱਟਿਆ ਫੇਰ ਗਏ ਪੁਲਿਸ, ਦੋ ਗੱਡੀਆਂ ਆਈਆਂ ਪੁਲਿਸ ਦੀਆਂ। ਤਾਲੇ ਮਾਰ ਕੇ ਰਾਤ ਦਿਨ ਚਲ ਜਾਂਦੀ ਆ ਤੇ 24 ਤਰੀਕ ਦਾ ਤਾਲਾ ਬੰਦ ਕੀਤਾ ਵਾ ਤੇ ਸੱਸ ਸਾਡੀ ਬਾਹਰ ਤੁਰੀ ਫਿਰਦੀ, ਉਹੀ ਗੱਲ ਤਾਲਾ ਬੰਦ ਕਰਕੇ ਚਲ ਜਾਂਦੀ ਆ। ਇਹਨੂੰ ਚਾਬੀ ਇਹਦੇ ਕੋਲ ਕੁਛ ਨਹੀਂ ਹੈਗੀ ਚਾਬੀ, ਉਹਦੇ ਕੋਲ ਆਪਣਾ ਤਾਲਾ ਮਾਰਦੀ ਉਹ।
ਤੁਸੀਂ ਕਿਉਂ ਨਹੀਂ ਛੱਡ ਦਿੰਦੇ ਹੋ ਮਕਾਨ ਨੂੰ? ਜਿਹੜਾ ਮਕਾਨ ਆ ਤੁਸੀਂ ਆਪਣੇ ਆਪ ਰੱਖ ਲਓ, ਕੀ ਕਰਨਾ ਜਾਇਦਾਦ ਕਿਹੜਾ ਨਾਲ ਲੈ ਜਾਣੀ ਆ?
ਨਹੀਂ ਜੀ, ਸੱਸ ਸਾਡੀ ਕਹਿੰਦੀ ਆ ਕਿ ਮੇਰੇ ਘਰ ਵਾਲੇ ਦਾ ਉੱਥੇ ਮਤਲਬ ਇੱਟਾਂ ਨਹੀਂ ਗੀਆਂ, ਮੇਰੇ ਉਹਨਾਂ ਲਹੂ ਪਸੀਨਾ ਕਰਕੇ ਉਹਨੂੰ ਬਣਾਇਆ ਇੱਕ ਕਰਕੇ, ਤੇ ਮੈਂ ਨਹੀਂ ਛੱਡ ਸਕਦੀ। ਅਸੀਂ ਬਥੇਰਾ ਕਹਿੰਦੇ ਕਿ ਸਾਡੇ ਵੱਲ ਆ ਜਾਓ, ਤੁਸੀਂ ਛੱਡ ਦਿਓ, ਤੇ ਉੱਥੇ ਜਾ ਕੇ ਰੋਂਦੀ ਰਹਿੰਦੀ ਕਿ ਨਹੀਂ, ਮੈਂ ਉੱਥੇ ਹੀ ਮੈਂ ਰਹਿਣਾ, ਉਹ ਮੇਰੇ ਘਰ ਵਾਲੇ ਦੀ ਮਤਲਬ ਮਕਾਨ ਬਣਾ ਦੇ ਕੇ ਗਏ ਆ ਤੇ ਮੈਂ ਉੱਥੇ ਹੀ ਰਹਿਣਾ ਵਾ, ਉੱਥੇ ਮੈਂ ਮਰਨਾ, ਉੱਥੇ ਹੀ ਜੀਣਾ ਵਾ, ਜਿੰਨਾ ਚਿਰ ਮੈਂ ਜੀਂਦੀ ਆ।
ਤੁਹਾਡਾ ਜੀ?
ਦਿਲਬਾਗ ਸਿੰਘ।
ਤੁਸੀਂ ਕੌਂਸਲਰ ਰਹੇ ਜੇ, ਮੋਹਤਬਰ ਜੇ ਪਿੰਡ ਦੇ, ਕੀ ਗੱਲ ਇੱਕ ਆਹ ਝਗੜਾ ਨਹੀਂ ਨਿਪਟਾ ਸਕੇ?
ਸਰ, ਇਹ ਕਈ ਵਾਰੀ ਦੋ ਵਾਰ ਪੰਚਾਇਤਾਂ ਗਈਆਂ ਇਹਨਾਂ ਦੇ ਘਰ। ਇਹ ਜਿਹੜੀ ਬੀਬੀ ਰਾਜਵਿੰਦਰ ਕੌਰ ਆ, ਇਹ ਪੰਚਾਇਤ ਨਾਲ ਗੱਲ ਹੀ ਨਹੀਂ ਕਰਦੀ, ਇਹ ਸਗੋਂ ਪੰਚਾਇਤ ਨੂੰ ਵੀ ਬੁਰਾ ਭਲਾ ਬੋਲਦੀ ਆ। ਤੇ ਹਾਂ, ਮਾਤਾ ਦੀ ਨੂੰਹ।
ਜਿਹੜੀ ਮਾਤਾ ਦੀ ਨੂੰਹ ਆ?
ਤੇ ਆ 10 ਕੁ ਦਿਨ ਪਹਿਲਾਂ ਇਕੱਠੇ ਹੋਏ ਇਹਨਾਂ ਦੇ ਘਰ, ਤੇ ਇਹਨੂੰ ਜਦੋਂ ਮੈਂ ਬੁਲਾਇਆ ਤਾਂ ਸਗੋਂ ਮੈਨੂੰ ਵੀ ਇਹਨੇ ਉਲਟਾ ਬੋਲਿਆ, ਕਹਿੰਦੀ ਮੇਰੀ ਕੋਰਟ 'ਚ ਕੇਸ ਚੱਲਦਾ, ਜਾ ਕੇ ਕੋਰਟ 'ਚ ਗੱਲ ਕਰੋ, ਮੈਂ ਨਹੀਂ ਤੁਹਾਡੇ ਨਾਲ ਕੋਈ ਵੀ ਗੱਲ ਕਰਨੀ।
ਅੱਜ ਜਿਹੜਾ ਉਹਨਾਂ ਦੇ ਘਰ ਕੰਮ ਚਾਲੂ ਕਰਤਾ ਉਹਨਾਂ ਨੇ?
ਹਾਂਜੀ।
ਕਦੋਂ ਤੋਂ?
ਹਾਂਜੀ, ਤੇ ਉਹ ਇਹ ਕੇਸ ਚੱਲਣ ਡਿਆ ਇਹਨਾਂ ਦਾ ਕੋਰਟ ਦੇ ਵਿੱਚ, ਤੇ ਉਲਟਾ ਇਹਨੇ ਸਮਾਨ ਮੰਗਾਇਆ ਇੱਥੇ ਰੇਤ ਬਜਰੀ, ਤੇ ਨਾਲ ਪੁਲਿਸ ਲੈ ਕੇ ਤੇ ਨਾਲ ਇਹਨੇ ਕੰਮ ਚਾਲੂ ਕਰਵਾ ਲਿਆ ਅੰਦਰ। ਪੁਲਿਸ ਨੇ ਆਪ ਸਮਾਨ ਚੁਕਵਾਇਆ ਨਾਲ ਫੜ ਕੇ ਉੱਥੇ।
ਇਹ ਭਾਜੀ ਕੀ ਹੋ ਰਿਹਾ?
ਇਹ ਸਾਰੇ ਸਾਈਨ ਕਰ ਰਹੇ ਆ। ਅੱਜ ਜੋ ਇਸੇ ਉੱਚ ਅਧਿਕਾਰੀ ਪੁਲਿਸ ਦੇ ਮੁਲਾਜ਼ਮ ਆਏ ਸੀ ਨਾ, ਉਹ ਮੈਡਮ ਬਿਆਨ ਦੇ ਕੇ ਗਏ ਆ ਕਿ ਜਿਹਦੇ ਹੱਕ ਦੇ ਵਿੱਚ ਸਾਈਨ ਜ਼ਿਆਦੇ ਹੋ ਜਾਣਗੇ, ਪੁਲਿਸ ਵਾਲੇ ਗੱਲ ਕਹਿ ਕੇ ਗਏ ਆ ਕਿ ਜਿਹਦੇ ਹੱਕ 'ਚ ਸਾਈਨ ਹੋ ਜਾਣਗੇ ਜ਼ਿਆਦੇ, ਅਸੀਂ ਉਹਨਾਂ ਨੂੰ ਮਾਲਕੀ ਘਰ ਦੀ ਦੇ ਦਾਂਗੇ।
ਜਦ ਮਾਤਾ ਦੇ ਸਾਈਨ ਕਿੱਦਾਂ ਕਰਾ ਲੈਣਗੇ ਉਹ ਪੁਲਿਸ? ਕੀ ਹੁਣ ਪੁਲਿਸ ਦਾ ਕੀ ਰੋਲ ਹੋਇਆ ਸਾਈਨਾਂ ਦੇ ਨਾਲ? ਜਦ ਕਿ ਪੁਲਿਸ ਨੂੰ ਉਦੋਂ ਨਹੀਂ ਇਨਸਾਫ ਵਿਖਿਆ, ਜਦ ਕਿ ਜਿਹਦੇ ਨਾਲ ਰਜਿਸਟਰੀ ਹੈ ਪੁਲਿਸ ਨੂੰ ਉਦੋਂ ਨਹੀਂ ਪਤਾ ਲੱਗਦਾ, ਜਦ ਕਿ ਉਹਨਾਂ ਨੇ ਜਗ੍ਹਾ ਦੇ ਦਿੱਤੀ ਹੈ। ਪਰ ਇਸ ਤਰ੍ਹਾਂ ਦੇ ਨਾਲ ਇਹ ਕਿਹੜਾ ਪੁਲਿਸ ਕਹਿ ਗਿਆ?
ਇਹ ਰੋਹਿਤ ਜੀ, ਅੱਜ ਜਦੋਂ ਇੱਥੇ ਪੁਲਿਸ ਆਈ ਆ ਨਾ, ਅਸੀਂ ਚਲੋ ਮੌਕੇ ਤੇ ਨਹੀਂ ਹੈਗੇ, ਸਾਨੂੰ ਬਾਅਦ ਦੇ ਵਿੱਚ ਪਤਾ ਲੱਗਾ ਵਾ। ਤੇ ਪਹਿਲੀ ਗੱਲ, ਜਦੋਂ ਪੁਲਿਸ ਆਉਂਦੀ ਆ, ਪੁਲਿਸ ਦਾ ਰੋਲ ਹੁੰਦਾ ਵਾ ਕਿ ਪਿੰਡ ਦੇ ਮੋਹਤਬਰ ਐਮਸੀ ਨੂੰ, ਪੰਚ ਨੂੰ ਮਿਲਿਆ ਜਾਵੇ ਕਿ ਇਹ ਮੈਟਰ ਕੀ ਹੈਗਾ ਵਾ। ਉਹ ਮੈਟਰ ਤੇ ਪੁਲਿਸ ਆਪਣੇ ਵਿਚਾਰ ਦਿੰਦੀ ਆ। ਉਹ ਫਿਰ ਪੁਲਿਸ ਆਈ ਆ, ਪੁਲਿਸ ਨੇ ਇੱਥੇ ਕਿਸੇ ਦੀ ਸੁਣੀ ਨਹੀਂ ਹੈਗੀ। ਉਲਟਾ ਅਸੀਂ ਜੋ ਸਾਨੂੰ ਇੱਥੋਂ ਪਤਾ ਲੱਗਾ, ਵੀਡੀਓ ਗਈਆਂ, ਅਸੀਂ ਵੇਖਿਆ, ਸਾਨੂੰ ਬੜਾ ਦੁੱਖ ਹੋਇਆ ਵਾ, ਕਿਉਂਕਿ ਪ੍ਰਸ਼ਾਸਨ ਨੂੰ ਵੇਖੋ ਜੀ, ਸਾਡੀ ਆਸ ਹੁੰਦੀ ਆ ਸਿਰਫ ਪੁਲਿਸ ਦੇ ਉੱਤੇ। ਅਸੀਂ ਪੁਲਿਸ ਨੂੰ ਮਾੜਾ ਨਹੀਂ ਕਹਿੰਦੇ, ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ, ਪਰ ਇੱਥੇ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਬਹੁਤ ਢਿੱਲ ਹੋ ਗਈ ਆ, ਜੋ ਕਿ ਇੱਕ ਵਿਧਵਾ ਦੇ ਨਾਲ ਧੋਖਾ ਹੋ ਗਿਆ। ਫਿਰ ਪੁਲਿਸ ਵਾਲੇ ਗੱਲ ਕਹਿ ਕੇ ਗਏ ਆ, ਜਦੋਂ ਲੋਕਾਂ ਨੇ ਆਖਿਆ ਮਾਤਾ ਨਾਲ ਧੱਕਾ ਹੋ ਰਿਹਾ ਵਾ, ਤੇ ਪੁਲਿਸ ਵਾਲੇ ਕਹਿ ਕੇ ਗਏ ਆ, ਤੁਸੀਂ ਸਾਈਨ ਕਰਾ ਕੇ ਦਿਓ, ਇੱਧਰ ਦੇ ਲੋਕ ਜਿੰਨੇ ਮਾਤਾ ਦੇ ਵੱਧ ਸਾਈਨ ਕਰ ਦੇਣਗੇ, ਅਸੀਂ ਉਹਨਾਂ ਨੂੰ ਇਸ ਘਰ ਦੀ ਮਾਲਕੀ ਦੇ ਦਾਂਗੇ। ਇਹ ਸਾਈਨ ਅਸੀਂ ਉਹ ਕਰ ਰਹੇ ਸੀਗੇ, ਤੁਸੀਂ ਪਲੀਜ਼ ਜ਼ੂਮ ਕਰਕੇ ਵੇਖ ਸਕਦੇ ਆ, ਅਸੀਂ ਉਹੀ ਸਾਈਨ ਕਰ ਰਹੇ ਆ ਸਾਰੇ ਜੀ, ਜੋ ਮਾਤਾ ਦੇ ਹੱਕ 'ਚ ਆ।
ਵਾਲਿਆਂ ਨੇ ਕੀਤੇ ਆ?
ਹਾਂਜੀ, ਹਾਂਜੀ, ਜੋ ਮਾਤਾ ਦੇ ਹੱਕ ਦੇ ਵਿੱਚ ਹੈਗੇ ਨੇ, ਇਹ ਸਾਰੇ ਉਹਨਾਂ ਦੇ ਸਾਈਨ ਆ ਜੀ।
ਇੱਥੇ ਤਕਰੀਬਨ ਕਿੰਨੇ ਘਰ ਹੋਣਗੇ? 40 ਤੋਂ 50 ਘਰ ਆ।
ਹਾਂਜੀ, ਇੰਨੇ।
ਤਕਰੀਬਨ ਤਕਰੀਬਨ ਸਾਰੇ ਹੀ ਲੋਕ ਖਲੋਤੇ ਇੱਥੇ ਆ।
ਭਾਜੀ, ਇੱਥੇ 100 ਦੇ ਵਿੱਚੋਂ 90% ਮਾਤਾ ਦੇ ਹੱਕ 'ਚ ਹੀ ਆ। ਹਾਲਾਂਕਿ ਸਾਡੇ ਸ਼ਰੀਕੇ ਦੇ ਵਿੱਚੋਂ ਹੀ ਆ ਇਹ। ਰੋਹਿਤ ਜੀ, ਮੈਂ ਤਾਂ 2 ਮਿੰਟ ਲਵਾਂਗਾ ਤੁਹਾਡੇ। ਪਹਿਲਾਂ ਤੁਹਾਡਾ ਧੰਨਵਾਦ ਕਰਦੇ ਆ, ਤੁਸੀਂ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਜੋ। ਮੈਂ ਦੱਸਣਾ ਚਾਹੁੰਦਾ ਵਾਂ ਕਿ ਇਹ ਲੜਾਈ ਬੜੇ ਚਿਰ ਦੀ ਚੱਲਦੀ ਆ ਰਹੀ ਆ ਤੇ ਇਹ ਪਰ ਜਿਹੜੀ ਲੜਾਈ ਦੀ ਸੱਚਾਈ ਹੈਗੀ ਨਾ, ਉਹ ਸੱਚਾਈ ਇਹ ਹੈਗੀ ਆ ਕਿ ਮਾਤਾ ਦੇ ਤਿੰਨ ਪੁੱਤਰ ਆ, ਤਿੰਨਾਂ ਨੂੰ ਬਰਾਬਰ ਦਾ ਹਿੱਸਾ ਦਿੱਤਾ। ਸਗੋਂ ਜਿਹਦੇ ਨਾਲ ਲੜਾਈ ਹੋਣ ਡਈ ਆ, ਉਹਨੂੰ ਇਹਨੇ ਆਪਣਾ 5 ਮਰਲੇ ਵੱਧ ਦੇਤਾ, 20 ਮਰਲੇ ਮਾਤਾ ਨੇ ਜਗ੍ਹਾ ਲਈ ਸੀ। ਉਸ ਤੋਂ ਬਾਅਦ ਫਿਰ ਮਾਤਾ ਕੋਲ ਇਹ ਘਰ ਬਚਦਾ ਸੀ ਜਿੱਥੇ ਮਾਤਾ ਰਹਿ ਰਹੀ ਸੀ। ਪਰ ਉਸ ਤੋਂ ਬਾਅਦ ਇਹਨਾਂ ਦੀ ਪਹਿਲਾਂ ਥੋੜੀ ਬਹੁਤੀ ਚਲੋ ਸੁਲ੍ਹਾ ਸੀ, ਇਹ ਇਕੱਠੇ ਰਹਿੰਦੇ ਸੀ, ਪਰ ਇਹਦੀ ਨੂੰਹ ਨੇ ਆਖਿਆ ਕਿ ਮੰਮੀ, ਮੇਰੇ ਘਰ ਦਾ ਬਾਹਰ ਆ, ਮੈਂ ਥੋੜਾ ਸਮਾਂ ਇੱਥੇ ਰਹਿਣਾ ਵਾ, ਮੰਨ ਲਓ 2 ਸਾਲ ਜਾਂ ਸਾਲ ਰਹਿਣਾ ਵਾ। ਪਰ ਇਹ ਵਿਚਾਰੀ ਸਾਡੀ ਤਾਈ ਬੜੀ ਭੋਲੀ ਸੀ, ਮੇਰੇ ਤਾਈ ਜੀ ਲੱਗਦੇ ਆ, ਪਰ ਉਹਨਾਂ ਨੇ ਰਹਿਣ ਦੇ ਬਾਵਜੂਦ ਸਹੀ ਸੀ ਇਹ ਕਬਜ਼ਾ ਕਰਨਾ ਸ਼ੁਰੂ ਕਰਤਾ। ਅੱਜ ਉਹ ਵਿਚਾਰੀ ਧੱਕੇ ਖਾ ਰਹੀ ਆ, ਉਹਦੀ ਕੋਈ ਸਾਰ ਨਹੀਂ ਲੈ ਰਿਹਾ। ਅਸੀਂ ਇਹਨਾਂ ਦਾ ਮਤਲਬ ਕਿ ਬਹੁਤ ਸਾਡਾ ਇਹਨਾਂ ਦੇ ਬਾਰੇ ਦੁੱਖ ਹੁੰਦਾ, ਪਰ ਅਸੀਂ ਕਰ ਕੁਛ ਨਹੀਂ ਸਕਦੇ। ਹਾਂ, ਜੋ ਸੱਚਾਈ ਹੈਗੀ ਆ, ਉਹਦੇ ਪ੍ਰਤੀ ਅਸੀਂ ਡਟ ਕੇ ਆਵਾਜ਼ ਦੇਵਾਂਗੇ। ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਬਾਕੀ ਅੱਗੇ ਗਾਂਹ ਤੱਕ ਇਹ ਵੀਡੀਓ ਤੁਸੀਂ ਲੈ ਕੇ ਜਾਣੀ ਆ, ਨਿਆਂ ਮਾਤਾ ਨੂੰ ਰੋਹਿਤ ਜੀ ਤੁਸੀਂ ਹੀ ਦਿਵਾਉਣਾ ਵਾ। ਸਤਿ ਸ਼੍ਰੀ ਅਕਾਲ ਜੀ।
ਜਿਹੜਾ ਨਿਰਮਲ ਦੇ ਨਾਂ ਸੀ ਮੀਟਰ, ਉਹਦੀ ਤਾਰ ਲਵਾਤੀ ਤੇ ਇਹਨੇ ਆਪਣੇ ਨਾਂ ਲਵਾਤਾ।
ਅੱਛਾ, ਅੱਛਾ, ਜਿਹੜਾ ਤੁਸੀਂ ਕਹਿ ਰਹੇ ਜੇ ਕਿ ਇਹਨਾਂ ਦਾ ਮਾਤਾ ਦਾ, ਜਿਹੜੇ ਵਿਧਵਾ ਮਾਤਾ ਨੇ, ਇਹਨਾਂ ਦਾ ਮੀਟਰ ਲੱਗਾ ਪਿਆ ਸੀ ਆਪਣਾ।
ਹਾਂਜੀ।
ਉਹਨਾਂ ਨੇ ਮੀਟਰ ਰਜਿਸਟਰੀ ਇਹਨਾਂ ਦੇ ਨਾਂ ਦੇ ਹੋਣ ਦੇ ਬਾਵਜੂਦ ਮੀਟਰ ਆਪਣਾ ਲਵਾ ਲਿਆ।
ਆਪਣਾ ਲਵਾ ਲਿਆ।
ਅੱਛਾ ਜੀ।
ਹਾਂਜੀ।
ਤੇ ਮਾਤਾ ਵਾਲਾ ਮੀਟਰ ਉਹਦੀ ਤਾਰ ਤੂਰ ਲਾਈ ਕਿ ਪੁੱਟ ਤੇ ਕੇ ਲੈ ਗਏ ਨਾਲ?
ਨਹੀਂ, ਨਹੀਂ, ਲੱਗਾ ਵਾ, ਤਾਰ ਲਾਈ ਆ।
ਤਾਰ ਲਾਈ ਆ।
ਹਾਂ, ਤਾਰ ਲਾਈ ਆ। ਹਾਂ।
ਅੱਛਾ ਜੀ, ਤੇ ਬਿੱਲ ਆਉਂਦਾ ਮਾਤਾ ਜੀ ਅਜੇ ਤੁਹਾਨੂੰ?
ਹਾਂਜੀ, ਬਿੱਲ ਆਉਂਦਾ।
ਬਿੱਲ ਆਉਂਦਾ ਵਾ।
ਹਾਂਜੀ।
ਅੱਛਾ ਮਾਤਾ ਜੀ, ਬਿੱਲ ਕੌਣ ਤਾਰਦਾ ਹੈ?
ਬਿੱਲ
ਤੁਹਾਡਾ ਬਿੱਲ ਆਉਂਦਾ, ਵੱਖਰਾ ਆਉਂਦਾ ਜਿਹੜਾ?
ਸਾਡਾ ਵੱਖਰਾ ਆਉਂਦਾ, ਅਸੀਂ ਤਾਰਦੇ।
ਤੇ ਪਹਿਲਾਂ ਮਾਤਾ ਤੁਸੀਂ ਉਹਨੂੰ ਜਦੋਂ ਘਰ ਦਿੱਤਾ ਵਾ, ਠੀਕ ਹੈ ਜੀ, ਉਹ ਤੇ ਜਗ੍ਹਾ ਲੈ ਕੇ ਦਿੱਤੀ ਉਹਨਾਂ ਨੇ?
ਹਾਂਜੀ।
ਤੇ ਵਾਕਈ ਕਿਰਾਏ ਤੇ ਚਾੜੀ ਹੋਈ ਉਹਨਾਂ ਨੇ?
ਹਾਂ, ਕਿਰਾਏ ਤੇ ਚਾੜੀ ਹੈ ਜੀ ਕਮਰੇ ਦੀ ਪਾ ਕੇ।
ਤੇ ਫਿਰ ਜਦੋਂ ਤੁਸੀਂ ਹਿੱਸਾ ਦੇ ਦਿੱਤਾ ਸੀ ਤੇ ਉਹ ਗਏ ਕਿਉਂ ਨਹੀਂ?
ਕਹਿੰਦੀ ਮੈਂ 3 ਮਹੀਨੇ ਮੈਨੂੰ ਕੱਟ ਲੈਣ ਦੋ ਤੇ ਮੈਂ ਚੱਲ ਜੂੰਗੀ।
ਕੁਛ ਸਮਾਂ ਮਤਲਬ ਕੱਟ ਲੈਣ ਦਿਓ।
ਸਮਾਂ ਲੈ ਲਿਆ ਉਹਨੇ 3 ਮਹੀਨੇ ਤੇ। ਤੇ ਹਾਲੇ ਤੱਕ ਗਈ ਨਹੀਂ, ਉੱਥੇ ਰਹਿੰਦੀ।
ਜਦੋਂ ਮੀਟਰ ਲਵਾਇਆ ਉਦੋਂ ਤੁਸੀਂ ਕੁਛ ਕਿਹਾ ਨਹੀਂ ਉਹਨਾਂ ਨੂੰ ਕਿ ਨਹੀਂ ਲਵਾਇਆ?
ਮੈਂ ਇੱਥੇ ਨਹੀਂ, ਮੈਂ ਵਾਂਢੇ ਗਈ ਸੀ, ਘਰ ਨਹੀਂ ਸੀ ਹੈਗੀ ਜਦੋਂ ਮੀਟਰ ਲਵਾਇਆ।
ਮੀਟਰ ਲੱਗ ਗਿਆ ਵਾ।
ਮੀਟਰ ਲਾਉਣ ਤੋਂ ਬਾਅਦ ਫਿਰ ਰੰਗ ਢੰਗ ਹੀ ਬਦਲ ਗਏ, ਗਾਲ ਮੰਦਾ ਕੱਢਣ ਲੱਗ ਪਈ।
ਤੁਹਾਡੇ ਕਹਿਣ ਦਾ ਮਤਲਬ ਕਿ ਜਦੋਂ ਮੀਟਰ ਲੱਗਣ ਤੋਂ ਪਹਿਲਾਂ ਸਹੀ ਸੀ?
ਸਹੀ, ਬਿਲਕੁਲ ਸਹੀ। ਤੇ ਜਦੋਂ ਉਹਨੇ ਮੀਟਰ ਲਵਾ ਲਿਆ, ਉਦੋਂ ਗਾਲ ਮੰਦਾ ਕੱਢਣ ਲੱਗ ਪਈ।
ਕਿਤੇ ਨਾ ਕਿਤੇ ਤੁਸੀਂ ਉਦੋਂ ਨਹੀਂ ਆਵਾਜ਼ ਚੱਕੀ ਵੀ ਮੀਟਰ ਕਿੱਦਾਂ ਲੱਗ ਸਕਦਾ ਜਦੋਂ ਰਜਿਸਟਰੀ ਤੁਹਾਡੇ ਕੋਲ ਆ, ਠੀਕ ਆ ਜੀ, ਮੀਟਰ ਤੁਹਾਡਾ ਲੱਗਾ, ਮੀਟਰ ਇੱਕ ਚੱਲ ਰਿਹਾ, ਉਸੇ ਘਰ 'ਚ ਦੂਜਾ ਮੀਟਰ ਕਿਵੇਂ ਲੱਗ ਜੂਗਾ?
ਮੈਨੂੰ ਪਤਾ ਨਹੀਂ ਲੱਗਾ, ਚੋਰੀ ਲਵਾ ਲਿਆ, ਘਰ ਹੀ ਨਹੀਂ ਹੈਗੀ।
ਮਾਤਾ ਜੀ, ਜਿਹੜਾ ਬਜ਼ੁਰਗ ਬੱਚਿਆਂ ਦੇ ਨਾਂ ਜਾਇਦਾਦਾਂ ਕਰ ਦਿੰਦੇ ਆ, ਉਹ ਵੀ ਦੇ ਦੇ, ਆਹ ਵੀ ਦੇ ਦੇ, ਠੀਕ ਆ ਜੀ, ਜੀਂਦੇ ਜੀ ਮੈਂ ਵੰਡ ਵੰਡਾਈਆਂ ਕਰ ਜਾਂ, ਲੋਕਾਂ ਦੇ ਮਨਾਂ 'ਚ ਹੁੰਦਾ।
ਹਾਂਜੀ।
ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ, ਏਦਾਂ ਕਰਨਾ ਚਾਹੀਦਾ?
ਬਿਲਕੁਲ ਨਹੀਂ, ਨਹੀਂ ਕਰਨਾ ਚਾਹੀਦਾ। ਮੈਂ ਕਰਕੇ ਭੁੱਲ ਗਈ ਆ, ਮੇਰੇ ਨਾਲ ਧੱਕਾ ਹੋਇਆ।
ਜਾਇਦਾਦ ਕਰਨ ਤੋਂ ਪਹਿਲਾਂ ਸਹੀ ਸੀ ਕੰਮ?
ਪਹਿਲਾਂ ਸਹੀ, ਪਹਿਲੋਂ ਠੀਕ ਹੀ, ਮਾੜਾ ਮੋਟਾ ਚੱਲਦਾ ਸੀ।
ਤੁਹਾਡਾ ਇਹ ਕਿ ਉਹਨੂੰ ਜਗ੍ਹਾ ਦੇ ਦਈਏ, ਸਹੀ ਹੋ ਜੇ।
ਹਾਂ, ਜਗ੍ਹਾ ਦੇ ਦੇ ਤੇ ਘਰ ਮੇਰੇ ਨਾਲ ਚੰਗੀ ਹੋ ਜੇ, ਤੇ ਪਰ ਉਹਨਾਂ ਨੂੰ ਜ਼ਿਆਦਾ ਮਾੜੀ ਹੋ ਜੇ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਰ ਹੈ ਜੀ।
ਠੀਕ ਹੈ ਜੀ। ਜਿਹੜਾ ਮਾਤਾ ਜੀ ਨਾਲ ਝਗੜਾ ਵਾ ਤੁਹਾਡਾ, ਠੀਕ ਹੈ ਜੀ, ਉਹ ਕਿਸ ਗੱਲ ਨੂੰ ਲੈ ਕੇ ਹੈ?
ਕੋਈ ਗੱਲ ਨਹੀਂ ਸਰ, ਉਹ ਸਾਡੇ ਨਾਲ ਬੜੇ ਵਧੀਆ ਰਹਿੰਦੇ ਸੀਗੇ, ਪਰ ਆਹ ਛੋਟਾ ਦਿਓਰ ਫੌਜੀ ਤੇ ਦਰਾਣੀ ਛੋਟੀ ਤੇ ਬਾਕੀ ਉਹ ਦੋ ਤਿੰਨ ਮਹੱਲੇ ਵਾਲੀਆਂ ਜਨਾਨੀਆਂ ਜਿਹੜੀਆਂ ਵਾ, ਉਹ ਮੇਰੀ ਕੁੱਟਮਾਰ, ਇੱਕ ਦਿਨ ਮੇਰਾ ਸਮਾਨ ਆਇਆ ਸੀ ਤੇ ਉਦਣ ਵੀ ਮੇਰਾ ਸਮਾਨ ਨਹੀਂ ਉਤਰਨ ਦਿੱਤਾ ਇਹਨਾਂ ਨੇ, ਮੇਰੇ ਨਾਲ ਕੁੱਟ ਕੁਟਈਆ ਕੀਤਾ। ਇਹ ਬੱਚਿਆਂ ਨੂੰ ਮੈਂ ਲੁਕਾ ਲੁਕਾ ਕੇ 15 ਦਿਨ ਚਰਚੇ ਦੇ ਵਿੱਚ ਰਹੀ ਆ ਤੇ ਉਹਨਾਂ ਦੇ ਘਰ ਮੈਂ ਰਾਤ ਦਿਨ ਲੁਕ ਲੁਕ, ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ। ਮੈਂ 16 ਦਿਨਾਂ ਬਾਅਦ ਆਪਣੇ ਕੱਲ੍ਹ ਘਰ ਆਈ, ਉਹ ਵੀ ਥਾਣੇਦਾਰ ਸਾਹਿਬ ਨੇ ਆਗਿਆ ਦਿੱਤੀ ਵੀ ਤੁਸੀਂ ਆਪਣੇ ਘਰ ਜਾਓ। ਲੇਕਿਨ ਆਹ ਵੇਖੋ ਸਮਾਨ ਮੇਰਾ ਅੱਜ 3 ਦਿਨ ਹੋ ਗਏ ਮੇਰਾ ਸੜਕ ਤੇ ਰੁਲਦਾ ਸੀ, ਕਹਿੰਦੀਆਂ ਸੀ ਵੀ ਇਹ ਚੁੱਕੋ ਤੇ ਤੁਹਾਡੇ ਕੱਪੜੇ ਪਾੜ ਦੇਣੇ ਆ।
ਕਿਤੇ ਕਿ ਜਿਹੜਾ ਕਲੇਸ਼ ਮੁਕਾਉਣ ਨੂੰ ਹੀ ਤੁਹਾਨੂੰ ਉਧਰ ਜਗ੍ਹਾ ਲੈ ਦਿੱਤੀ ਗਈ, ਉੱਥੇ ਤੁਸੀਂ ਘਰ ਪਾ ਕੇ ਕਿਰਾਏ ਤੇ?
ਨਹੀਂ ਸਰ, ਮੈਂ ਜਿਹੜਾ ਕਿਰਾਏ ਤੇ ਦਿੱਤਾ ਹੋਇਆ, ਉਹ ਸਾਡਾ 20 ਮਰਲੇ ਜਗ੍ਹਾ ਸੀ, ਜਿਹਦੇ ਵਿੱਚੋਂ ਸਾਨੂੰ ਸਾਰੇ ਚਾਰ ਜਗ੍ਹਾ ਦੇ ਉੱਤੇ 5-5 ਮਰਲੇ ਜਗ੍ਹਾ ਆਈ ਹੋਈ ਆ। 2.5 ਮਰਲੇ ਮੇਰੇ ਜੇਠ ਸਾਹਿਬ ਨੇ ਮੈਨੂੰ ਦਿੱਤੀ ਹੋਈ ਜਗ੍ਹਾ ਤੇ 2.5 ਮਰਲੇ ਮੇਰੇ ਦਿਓਰ ਨੂੰ ਦਿੱਤੀ, ਕਾਗਜ਼ ਮੇਰੇ ਕੋਲ ਆ। ਇਸ ਕਰਕੇ ਆ ਮੈਂ ਜਗ੍ਹਾ ਇਹਦੇ ਵਿੱਚ ਹਾਂਜੀ, ਹਾਂਜੀ, ਇਹ ਮੇਰੇ ਸਹੁਰੇ ਸਾਹਿਬ ਨੇ, ਜੋ ਮੈਂ ਵਿਆਹੀ ਹੋਈ ਹਾਂ, 25 ਸਾਲ ਹੋ ਗਏ ਮੈਨੂੰ ਇਸੇ ਘਰ ਦੇ ਵਿੱਚ ਰਹਿੰਦੇ ਆ।
ਇਹ ਵੀ ਤੁਹਾਡੇ ਨਾਮ?
ਇਹ ਨਹੀਂ, ਨਹੀਂ ਜੀ, ਇਹ ਮਤਲਬ ਹਾਂਜੀ ਥੋੜੀ 70,000 ਰੁਪਏ ਦੀ ਜਗ੍ਹਾ ਲਈ ਸੀ। ਇਹ ਮਤਲਬ ਕਿ ਅਸੀਂ ਮਤਲਬ ਆਪਣੇ ਪੈਸਿਆਂ ਦਾ ਮਕਾਨ ਬਣਾਇਆ ਹੋਇਆ, 25 ਸਾਲ ਹੋ ਗਏ ਆ।
ਕਿਹਦੇ ਨਾਮ ਤੇ ਆ?
ਜਗ੍ਹਾ ਥੋੜੀ ਜੀ ਮਤਲਬ ਵੀ ਡੈਡੀ ਦੇ ਨਾਂ ਤੇ ਅਸੀਂ ਕਰਵਾ ਦਿੱਤੀ, ਸਾਨੂੰ ਉਦੋਂ ਪਤਾ ਨਹੀਂ ਸੀ।
ਮਾਤਾ ਜੀ ਦਾ ਕਹਿਣਾ ਜਗ੍ਹਾ ਮੇਰੇ ਨਾਮ ਤੇ।
ਨਹੀਂ ਜੀ, ਉਹਨਾਂ ਦੇ ਨਾਂ ਤੇ ਨਹੀਂ, ਇਹਨਾਂ ਨੇ, ਮੈਂ ਕੇਸ ਲਾਇਆ ਹੋਇਆ ਵਾ ਕਚਹਿਰੀ ਦੇ ਵਿੱਚ।
ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਕਿ ਆਪਾਂ ਤੁਸੀਂ ਰੇਤਾ ਨਹੀਂ ਸਟਾ ਸਕਦੇ ਜੋ
ਹਾਂਜੀ, ਨਹੀਂ, ਨਹੀਂ। ਨਹੀਂ ਜੀ, ਕੇਸ ਦੇ ਵਿੱਚ ਕੋਰਟ ਕੇਸ ਨੇ ਮੈਨੂੰ ਮਤਲਬ ਸਟੇ ਦਿੱਤੀ ਹੋਈ ਆ ਵੀ ਤੁਸੀਂ ਕੰਮ ਕਰ ਸਕਦੇ ਹੋ, ਕਿਉਂਕਿ ਮੈਂ 23 ਸਾਲ ਦੀ ਮੇਰੀ ਬੇਟੀ ਹੈ, ਮੈਂ ਉਹਦੀ ਅੰਗੇਜਮੈਂਟ ਕਰਨੀ ਸੀ,
ਜਿਹਦੇ ਕਾਰਨ ਮੈਂ ਆਪਣੇ ਆ ਘਰ ਦਾ ਥੋੜਾ ਜਿਹਾ ਮਤਲਬ ਟੁੱਟ ਭਰ ਮੀਟਰ ਮੇਰੇ ਨਾਂ ਤੇ ਆ।
ਠੀਕ ਹੈ ਜੀ।
ਹਾਂਜੀ।
ਤੇ ਮੀਟਰ ਕਿੰਨਾ ਚਿਰ ਹੋ ਗਿਆ ਲੱਗੇ ਨੂੰ?
ਮੈਨੂੰ ਕਾਫੀ ਦੇਰ ਹੋ ਗਈ ਆ ਲੱਗੀ ਆ।
ਤੇ ਉਹਨਾਂ ਦਾ ਕਹਿਣਾ ਹੈ ਕਿ ਮੀਟਰ ਪਹਿਲਾਂ ਸਾਡੇ ਨਾਂ ਤੇ
ਨਹੀਂ ਜੀ, ਉਹਨਾਂ ਦੇ ਨਾਂ ਤੇ ਕੋਈ ਨਹੀਂ, ਉਹਨਾਂ ਦੇ ਨਾਂ ਤੇ, ਨਿਰਮਲ ਸਿੰਘ ਦੇ ਨਾਂ ਤੇ ਸੀ ਪਹਿਲਾਂ ਤੇ ਉਹ ਨਹੀਂ ਜੀ, ਉਹਨਾਂ ਦੇ ਨਾਂ ਦੇ ਤੇ ਮੀਟਰ ਨਹੀਂ ਸੀ ਤੇ ਉਹਨਾਂ ਨੇ ਰਿਕਵੈਸਟ ਕੀਤੀ, ਉਹਨਾਂ ਨੇ ਵੱਖਰਾ ਉਧਰ ਦਾਦੇ ਸਹੁਰੇ ਦੀ ਸਾਡੇ ਦੀ ਜਗ੍ਹਾ, ਉਹ ਵੀ ਸਾਡੀ ਸਾਂਝੀ ਆ, ਉਹਨਾਂ ਨੇ ਮੈਨੂੰ ਕੋਈ ਉਦੋਂ ਹਿੱਸਾ ਕੋਟਾ ਨਹੀਂ ਦਿੱਤਾ।
ਮਾਤਾ ਦਾ ਜਿਹੜਾ ਇਲਜ਼ਾਮ ਹੈ ਤਸਵੀਰਾਂ ਵਿੱਚ
ਮਾਤਾ ਦਾ ਇਲਜ਼ਾਮ, ਇਹ ਛੋਟਾ ਦਿਓਰ ਦਰਾਣੀ ਤੇ ਉਹ ਜੋ ਵੀ ਇਹਨਾਂ ਦੇ ਰਲੀ ਭੁਗਤ ਵਾਲੇ ਆਦਮੀ ਆ।
ਮੈਂ ਇੰਨੀ ਗੱਲ ਕਹੀ ਵੀ ਇਹ ਜਿਹੜਾ ਕੰਮ ਹੋ ਰਿਹਾ, ਇਹ ਗਲਤ ਹੋ ਰਿਹਾ, ਇਹ ਨਜਾਇਜ਼ ਆ। ਤੇ ਮੈਨੂੰ ਅੱਗੋਂ ਇਹ ਨਹੀਂ ਪਤਾ ਵੀ ਇਹ ਅਧਿਕਾਰੀ ਆ, ਕੌਣ ਆ। ਇੱਕ ਬੀਬੀ ਆ, ਆਂਦੀ ਆ ਗਿਆ ਮੁੱਛਾਂ।
ਵਰਦੀ ਵੀ ਨਹੀਂ ਪਾਈ ਜਿਹੜੇ
ਕੁਛ ਨਹੀਂ ਵਰਦੀ ਪਾਈ, ਆਂਦੀ ਆ ਗਿਆ ਮੁੱਛਾਂ ਕੱਢ ਕੇ ਤੂੰ। ਮੇਰੀ ਇੰਨੀ ਉਮਰ ਆ, 78 ਸਾਲ ਦੀ ਏਜ ਆ, ਦੋ ਨੌਕਰੀਆਂ ਮੈਂ ਕੀਤੀਆਂ ਆਰਮੀ ਦੇ ਵਿੱਚ, ਔਰ ਮੈਨੂੰ ਇਹ ਐਡਾ ਮੇਰਾ ਅਪਮਾਨ ਕਰਕੇ ਗਈ ਆ। ਇਹ ਦੱਸੋ, ਪ੍ਰਸ਼ਾਸਨ ਦੀ ਇਹ ਸਿੱਖਿਆ ਮੇਰੀ ਟ੍ਰੇਨਿੰਗ ਨੇ ਇਹ ਕੀਤੀ ਆ? ਇਹ ਸਿੱਖਿਆ ਨੂੰ ਟ੍ਰੇਨਿੰਗ ਦੇ ਵਿੱਚ ਇਹ ਦਿੱਤੀ ਗਈ ਵੀ ਵੱਡੇ ਦੀ ਉਹਦਾ ਸਤਿਕਾਰ ਨਹੀਂ ਕਰਨਾ ਤੇ ਉਹਦੀ ਬੇਇੱਜ਼ਤੀ ਕਰਨੀ ਆ, ਉਹਨੂੰ ਰਿਸਪੈਕਟ ਨਹੀਂ ਦੇਣੀ। ਇਹ ਮੇਰੀ ਸਰਕਾਰ ਅੱਗੇ ਜਾਂ ਮਹਿਕਮੇ ਅੱਗੇ ਇੱਕ ਬੇਨਤੀ ਹੈ, ਜੋ ਵੀ ਅਹੁਦੇਦਾਰ ਹੈਗੇ ਆ, ਉਹਨਾਂ ਅੱਗੇ ਇਸ ਗੱਲ ਗੁਜ਼ਾਰਿਸ਼ ਹੈ ਕਿ ਕੋਈ ਵੀ ਆਦਮੀ ਕਿਤੇ ਕੋਈ ਫੈਸਲੇ ਵਾਸਤੇ ਜਾਂਦਾ, ਸੋਚ ਸਮਝ ਕੇ ਗੱਲ ਕਰੋ। ਪਰ ਲੇਕਿਨ ਇਹ ਬਹੁਤ ਬੁਰੀ ਗੱਲ ਆ ਜਿਹੜਾ ਅੱਜ ਇਹ ਅੱਜ ਵਰਤਾਓ ਕਰਕੇ ਗਈ ਹੈ ਬੀਬੀ।
ਹਾਂਜੀ ਇੰਚਾਰਜ ਸਾਹਿਬ, ਜਿਹੜਾ ਰਈਏ ਦੇ ਵਿੱਚ ਇੱਕ ਝਗੜਾ, ਇੱਕ ਮਾਤਾ ਵੱਲੋਂ ਆਪਣੀ ਨੂੰਹ ਤੇ ਇਲਜ਼ਾਮ ਨੇ ਕਿ ਮੈਨੂੰ ਤੰਗ ਪਰੇਸ਼ਾਨ ਕਰਦੀ ਹੈ ਤੇ ਮੈਂ ਡਰਦੀ ਘਰ ਨਹੀਂ ਲੱਗਦੀ, ਉਹਦੇ ਵਿੱਚ ਪੁਲਿਸ ਜਾਂਦੀ ਹੈ, ਪੁਲਿਸ ਦੀ ਭੂਮਿਕਾ ਵੀ ਜਿਹੜੀ ਸ਼ੱਕੀ ਨਜ਼ਰ ਆਉਂਦੀ ਹੈ ਕਹਿ ਸਕਦੇ ਆ, ਤੇ ਤੁਹਾਡਾ ਕੀ ਕਹਿਣਾ ਹੈ ਇਸ ਬਾਰੇ?
ਇੱਕ ਜੀ ਬੀਬੀ ਹੈਗੀ ਰਜਿੰਦਰ ਕੌਰ, ਰਾਜਵਿੰਦਰ ਕੌਰ, ਇਹਦਾ ਨਾਮ ਰਜਿੰਦਰ ਕੌਰ ਲਿਖਿਆ ਵੈਸੇ ਦਰਖਾਸਤ ਤੇ, ਪਤਨੀ ਲਖਵਿੰਦਰ ਸਿੰਘ ਨਿੱਕੇ ਰਈਏ ਤੋਂ। ਇਹਨੇ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਦਰਖਾਸਤ ਦਿੱਤੀ ਸੀ ਆਪਣੇ ਦਿਓਰ ਦੇ ਖਿਲਾਫ, ਨਿਰਮਲ ਸਿੰਘ, ਗੁਲਜ਼ਾਰ ਸਿੰਘ, ਰਾਜਵਿੰਦਰ ਕੌਰ ਦਰਾਣੀ ਪਤਨੀ ਨਿਰਮਲ ਸਿੰਘ, ਮਨਜੀਤ ਕੌਰ, ਮਨਜੀਤ ਸਿੰਘ ਪਤਨੀ ਮਨਜੀਤ ਸਿੰਘ ਤੇ ਪਰਮਜੀਤ ਕੌਰ ਪਤਨੀ ਬਲਦੇਵ ਸਿੰਘ, ਬਲਜਿੰਦਰ ਕੌਰ ਪਤਨੀ ਮੰਗਲ ਸਿੰਘ, ਇਹ ਸਾਰੇ ਨਿੱਕੇ ਰਈਏ ਦੇ ਆ, ਇਹਦੇ ਰਿਲੇਟਿਵ ਨੇ ਆਪਸ ਵਿੱਚ। ਇਹ ਜਿਹੜੀ ਦਰਖਾਸਤ ਦਿੰਦਾ ਵਾ, ਇਹ ਡੀਐਸਪੀ ਸਾਹਿਬ ਦੇ ਵੀ ਪੇਸ਼ ਹੋਈ, ਐਸਐਸਪੀ ਸਾਹਿਬ ਦੇ ਵੀ ਪੇਸ਼ ਹੋਈ ਕਿ ਮੇਰੇ ਨਾਲ ਜਿਹੜਾ ਵਾ ਇਹ ਜਿਹੜੇ ਉਪਰੋਕਤ ਬੰਦੇ ਜਿਨ੍ਹਾਂ ਦੇ ਮੈਂ ਨਾਂ ਲਏ ਆ, ਇਹ ਮੈਨੂੰ ਘਰੋਂ ਕੱਢਣਾ ਚਾਹੁੰਦੇ ਆ। ਇੱਕ ਉਹਦੇ ਘਰ ਨੂੰ ਤਰੇੜਾਂ ਆਈਆਂ ਵਾ ਤੇ ਉਹ ਰਿਪੇਅਰ ਕਰਾਉਣਾ ਚਾਹੁੰਦੀ ਆਪਣੇ ਮਕਾਨ ਦੀ, ਤੇ ਉਹਨੇ 10 ਦਿਨ ਰੇਤਾ ਸੀਮਿੰਟ ਮੰਗਾ ਛੱਡਿਆ। ਇਹਨਾਂ ਨੇ ਉਹਨੂੰ ਰੇਤਾ ਸੀਮਿੰਟ ਚੁੱਕ ਕੇ ਅੰਦਰ ਨਹੀਂ ਸੁੱਟਣ ਦਿੱਤਾ। ਫਿਰ ਮੈਂ ਇਹਨਾਂ ਨੂੰ ਚੌਂਕੀ ਬੁਲਾਇਆ, ਸਾਰਿਆਂ ਦੋਵਾਂ ਧਿਰਾਂ ਨੂੰ ਸਮਝਾਇਆ ਕਿ ਤੁਸੀਂ ਏਦਾਂ ਨਾ ਕਰੋ, ਉਹਨੂੰ ਕੰਮ ਕਰਨ ਦਿਓ ਆਪਣਾ, ਵੀ ਉਹਦੇ ਦੋ ਉਹਦੀਆਂ ਗੁੱਡੀਆਂ ਵਾ, ਮਤਲਬ ਜਵਾਨ ਆ।
ਉਹਦਾ ਹਸਬੈਂਡ ਜਿਹੜਾ ਉਹ ਮਸਕਟ ਰਹਿੰਦਾ ਵਾ ਕਾਫੀ ਸਮੇਂ ਤੋਂ, ਉੱਥੇ ਕੰਮ ਕਰਦਾ ਵਾ। ਇਹ ਬੀਬੀ ਇਕੱਲੀ ਘਰ ਵਾ, ਇਹਨੂੰ ਹਰਾਸਮੈਂਟ ਕੀਤਾ ਜਾਂਦਾ ਸੀ ਬਾਰ-ਬਾਰ। ਮੈਂ ਸਾਰੇ ਮੋਹਤਬਰਾਂ ਨੂੰ ਵੀ ਕਿਹਾ ਕਿ ਨਾ ਕਰੋ ਏਦਾਂ, ਇਸ ਤਰ੍ਹਾਂ ਠੀਕ ਨਹੀਂ ਲੱਗਦਾ। ਹਾਰ ਕੇ ਫਿਰ ਜਦੋਂ ਇਹਨਾਂ ਨੇ ਨਹੀਂ ਇਹਨੂੰ ਸਮਾਨ ਅੰਦਰ ਸੁੱਟਣ ਤਾਂ ਫਿਰ ਮੈਂ ਮੌਕੇ ਤੇ ਗਿਆ। ਮੌਕੇ ਤੇ ਜਾ ਕੇ ਉਹਨਾਂ ਨੂੰ ਮੈਂ ਸਮਝਾਇਆ, ਫਿਰ ਵੀ ਉਹ ਬਾਜ਼ ਨਹੀਂ ਆਏ। ਫਿਰ ਉਹ ਬੀਬੀ ਦਾ ਜਿਹੜਾ ਮਟੀਰੀਅਲ ਬਾਹਰ ਪਿਆ ਖਰਾਬ ਹੋ ਰਿਹਾ ਸੀ, ਸੀਮੈਂਟ ਵਗੈਰਾ, ਉਹ ਮੈਂ ਉਹਨੂੰ ਕਿਹਾ ਕਿ ਤੂੰ ਆਪਣੇ ਅੰਦਰ ਰੱਖ ਲਾ। ਠੀਕ ਹੈ ਜੀ। ਇਹਦੇ ਵਿੱਚ ਨਾ ਕਿਸੇ ਨਾਲ ਕੋਈ ਆਪਾਂ ਵਧੀਕੀ ਕੀਤੀ ਹੈ, ਨਾ ਕਿਸੇ ਨਾਲ ਕੋਈ ਧੱਕਾ ਕੀਤਾ। ਜੋ ਅਸਲੀਅਤ ਵਿੱਚ ਜੋ ਕਾਨੂੰਨੀ ਅਧਿਕਾਰ ਸੀ ਉਹਦਾ, ਅਸੀਂ ਇਸੇ ਕੰਮ ਵਾਸਤੇ ਬੈਠੇ ਹਾਂ। ਜੇ ਕੋਈ ਕਿਸੇ ਗਰੀਬ ਨੂੰ ਤੰਗ ਪਰੇਸ਼ਾਨ ਕਰਦਾ ਤੇ ਜੇ ਫਿਰ ਆਪਾਂ ਉੱਥੇ ਮੌਕੇ ਤੇ ਜਾ ਕੇ ਉਹਨੂੰ ਨਿਆਂ ਨਹੀਂ ਦੇ ਸਕਦੇ, ਫਿਰ ਇੱਥੇ ਬਹਿਣ ਦਾ ਫਾਇਦਾ ਕੀ ਹੈ? ਆਹ ਦਰਖਾਸਤਾਂ ਵਾ ਦੋ ਤੁਹਾਡੇ ਸਾਹਮਣੇ, ਇਹ ਬਾਲਾਦਰ ਅਫਸਰਾਂ ਵੱਲੋਂ ਮਾਰਕ ਹੋ ਕੇ ਆਈਆਂ ਵਾ। ਇਹਨਾਂ ਦੇ ਆਧਾਰ ਤੇ ਉਹ ਬੀਬੀ ਨੂੰ ਇਨਸਾਫ ਦਵਾਇਆ ਵਾ ਤੇ ਉਹ ਹੁਣ ਆਪਣੇ ਘਰ ਦੋਵੇਂ ਵਧੀਆ ਬੱਚਿਆਂ ਨਾਲ ਠੀਕ ਠਾਕ ਰਹਿ ਰਹੀ ਹੈ।
ਇੱਕ ਬਜ਼ੁਰਗ ਆ ਉੱਥੇ, ਉਹਨਾਂ ਦਾ ਇਲਜ਼ਾਮ ਲਾਇਆ ਗਿਆ, ਜਿਹੜੇ ਲੇਡੀ ਮੁਲਾਜ਼ਮ ਗਏ ਨੇ, ਕਿ ਇਹਨਾਂ ਨੇ ਮੈਨੂੰ ਇਹ ਗਲਤ ਵਰਡਿੰਗ ਯੂਜ਼ ਕੀਤੀ ਹੈ ਕਿ ਮੁੱਛਾਂ ਕੱਢ ਕੇ ਆ ਗਈ, ਇਸ ਤਰ੍ਹਾਂ ਦੀ, ਤੇ ਉਹਦੇ ਬਾਰੇ?
ਇਸ ਤਰ੍ਹਾਂ ਕੁਛ ਨਹੀਂ, ਇਸ ਤਰ੍ਹਾਂ ਕੁਛ ਨਹੀਂ। ਉਹ ਪੁਰਾਣੇ ਮੁਲਾਜ਼ਮ ਆ, ਕਾਫੀ ਉਹਨਾਂ ਦੀ ਨੌਕਰੀ 34-35 ਸਾਲ ਹੋ ਗਈ ਆ। ਐਕਚੁਅਲੀ ਜਿਹੜੇ ਬਜ਼ੁਰਗ ਆਏ ਸੀ, ਉਹਨਾਂ ਨੇ ਉਹ ਜਿਹੜੇ ਸਾਡੇ ਲੇਡੀ ਏਐਸਆਈ ਸੀਗੇ, ਉਹ ਸਿਵਲ 'ਚ ਖੜੇ ਸੀ, ਉਹਨਾਂ ਨੂੰ ਪਤਾ ਨਹੀਂ ਕਿ ਇਹ ਪੁਲਿਸ ਵਾਲੇ ਆ। ਆ ਕੇ ਉਹਨਾਂ ਨੇ ਗਲਤ ਲਫ਼ਜ਼ ਯੂਜ਼ ਕੀਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ। ਇਸ ਕਰਕੇ ਉਹਨਾਂ ਨੇ ਕਿਹਾ ਕਿ ਤੂੰ ਸਿਆਣਾ ਬੰਦਾ ਵਾ, ਨਾ ਇਸ ਤਰ੍ਹਾਂ ਬੋਲਣਾ ਨਹੀਂ ਚਾਹੀਦਾ। ਉਹ ਪੈਸਿਆਂ ਦਾ ਇਲਜ਼ਾਮ ਲਾਉਂਦਾ ਸੀ। ਉਹਨੇ ਕਿਹਾ ਕਿ ਤੁਸੀਂ ਕਿੰਨੇ ਕੁ ਪੈਸੇ ਦਿੱਤੇ ਆ ਜਿਹੜਾ ਤੁਸੀਂ ਸਾਡੇ ਤੇ ਇਲਜ਼ਾਮ ਲਾਉਂਦੇ ਹੋ, ਤੇ ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਇਹੋ ਜਿਹੀ ਗੱਲ ਤੁਹਾਨੂੰ ਸ਼ੋਭਾ ਨਹੀਂ ਦਿੰਦੀ। ਇਹ ਗੱਲ ਉਹਨਾਂ ਨੇ ਕਹੀ, ਹੋਰ ਉਹਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਹੀ। ਉਮਰ ਦੇ ਲਿਹਾਜ਼ ਨਾਲ ਉਹਨਾਂ ਨੂੰ ਵੀ ਵਧੀਆ ਤਰੀਕੇ ਨਾਲ ਗੱਲ ਕਰਨੀ ਚਾਹੀਦੀ ਸੀ, ਪਰ ਉਹ ਬੋਲੇ ਗਲਤ ਸੀਗੇ ਪੁਲਿਸ ਦੇ ਖਿਲਾਫ ਨਾ, ਤੇ ਜਿੰਨਾ ਚਿਰ ਪਤਾ ਨਾ ਹੋਵੇ, ਓਨਾ ਚਿਰ ਕਿਸੇ ਤੇ ਐਲੀਗੇਸ਼ਨ ਵੀ ਨਹੀਂ ਲਾਉਣਾ ਚਾਹੀਦਾ।
ਕਿਤੇ ਨਾ ਕਿਤੇ ਇਹ ਮਾਤਾ ਵਿਧਵਾ ਔਰਤ ਜਿਹੜੀ ਅੱਜ ਰੋ ਰਹੀ ਹੈ, ਉਹ ਵੀ ਗਲਤ ਹੈ। ਗਲਤ ਕਿੱਦਾਂ ਹੈ, ਤੁਸੀਂ ਜਾਣਦੇ ਹੋ। ਸਾਡਾ ਵੀ, ਅਸੀਂ ਪਹਿਲਾਂ ਵੀ ਮੈਸੇਜ ਦਿੱਤਾ ਸੀ ਕਿ ਜਿਉਂਦੇ ਜੀ ਜਾਇਦਾਦਾਂ ਨਾ ਕਰੋ, ਤੰਗ ਹੁੰਦਾ ਹੈ ਬੰਦਾ। ਹਜੇ ਮਾਤਾ ਦੇ ਨਾਂ ਇੱਕ ਮਕਾਨ ਹੈ, ਪਰ ਉਸ ਤੇ ਵੀ ਧੱਕਾ ਹੋ ਰਿਹਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਜ਼ਰੂਰ ਦੇਣਾ। ਕੈਮਰਾ ਪਰਸਨ ਸਾਗਰ ਦੇ ਨਾਲ ਰਈਆ ਤੋਂ ਰੋਹਿਤ ਅਰੋੜਾ।